ਜਿਹੜੇ ਤੁਸੀਂ ਸਕਰੀਨ ਤੇ ਸਾਰੇ ਦੇ ਸਾਰੇ ਵੰਡਰਸ ਦੇਖੇ, ਇਹਨਾਂ ਤੇ ਆਪਾਂ ਹੁਣ ਤਾਂ ਆ ਗਏ ਹੋਏ ਆ। ਮਤਲਬ ਜੇ ਗੱਲਬਾਤ ਕਰੀਏ, ਇਹ ਅਸੀਂ ਇੰਡੀਆ ਦੇ ਵਿੱਚ ਤਾਂ ਦੇਖ ਲਏ, ਹੁਣ ਇੰਨੀ ਸਪੋਰਟ ਤੁਸੀਂ ਕਰਨੀ ਹੈ ਕਿ ਆਪਾਂ ਇਹਨਾਂ ਥਾਵਾਂ ਤੇ ਜਿਹੜਾ ਹੈਗਾ ਲਾਈਵ ਜਾਈਏ ਤੇ ਲਾਈਵ ਦਿਖਾਈਏ ਤੁਹਾਨੂੰ। ਖੁਸ਼ਖਬਰੀ ਕੀ ਦੇਣੀ ਸੀਗੀ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਅਸੀਂ ਜਾ ਰਹੇ ਹਾਂ ਜੀ ਅੰਡਮਾਨ ਨਿਕੋਬਾਰ ਕਿਸ਼ਤੀ ਦੇ ਵਿੱਚ। ਟਿਕਟਾਂ ਸਾਡੀਆਂ ਬੁੱਕ ਹੋ ਗਈਆਂ ਨੇ, ਟਿਕਟਾਂ ਦਾ ਜਿਹੜਾ ਸੀਗਾ ਹਿਸਾਬ ਕਿਤਾਬ ਪੂਰਾ ਡਨ ਹੋ ਗਿਆ। ਅੱਜ ਉਹਨਾਂ ਦਾ ਮੈਸੇਜ ਆਇਆ ਤੇ ਮੈਸੇਜ ਤੇ ਕਹਿੰਦੇ ਕਿ ਸਾਰਾ ਕੰਮ ਓਕੇ ਹੈ ਜੀ, ਤੇ ਆਪਣਾ ਸਾਈਕਲਾਂ ਦਾ ਵੀ ਅਸੀਂ ਕੰਮ ਕਰਾ ਲਿਆ, ਸਾਡੀ ਸਾਈਕਲਾਂ ਵੀ ਨਾਲ ਜਾ ਰਹੀਆਂ ਨੇ। ਉੱਦਾਂ ਸੱਤ ਵੰਡਰਸ ਹੈ ਕਿਹੜੇ ਕਿਹੜੇ ਨੇ, ਉਹਨਾਂ ਦੇ ਵਿੱਚੋਂ ਇੱਕ ਤਾਂ ਆਪਣਾ ਹੈਗਾ ਜੀ ਇੰਡੀਆ ਦੇ ਵਿੱਚ। ਸਵੇਰ ਦਾ ਟਾਈਮ ਹੈ ਜੀ ਤੇ ਆਪਣੇ ਕੁਛ ਦੋ ਬਾਈ ਆਏ ਨੇ, ਨਾਲੇ ਲਿਫਾਫੇ 'ਚ ਲੈ ਕੇ ਆਏ ਨੇ ਜੀ। ਲਿਫਾਫਿਆਂ ਦੇ ਵਿੱਚ ਵੀ ਕੀ ਹੈ ਦਿਖਾਉਂਦੇ ਆ ਤੇ ਉਹਨਾਂ ਬਾਈਆਂ ਨਾਲ ਵੀ ਮਿਲਵਾਉਂਦੇ ਆ ਮਿਲਵਾਉਂਦੇ ਆ ਜਿਹੜੇ ਆਏ ਨੇ। ਤੇ ਪਹਿਲੇ ਤਾਂ ਸ਼ਰਮਾ ਜੀ ਨੇ ਕੁਛ ਭੇਜਿਆ ਹੋਇਆ ਜੀ ਬੁਢਲਾਡੇ ਤੋਂ ਜੀ, ਐਨਕਾਂ ਸਾਡੇ ਵਾਸਤੇ। ਐਨਕਾਂ ਤੁਹਾਨੂੰ ਪਤਾ ਹੀ ਆਪਣੀਆਂ ਥੋੜ੍ਹੀਆਂ ਜਿਹੀਆਂ ਹੋ ਗਈਆਂ ਸੀਗੀਆਂ ਖਰਾਬ, ਟੁੱਟ ਗਈਆਂ ਸੀ। ਤੇ ਇੱਕ ਆ ਤੇ ਇੱਕ ਆ ਜੀ। ਆਹ ਖੜੇ ਨੇ ਆਪਣੇ ਚਾਰੋਂ ਦੇ ਚਾਰੋਂ ਸਾਈਕਲ। ਰਾਤ ਨੂੰ ਚਾਰੋਂ ਸਾਈਕਲ ਅਸੀਂ ਸੀਗੇ ਜਿਹੜੇ ਲਿਆਏ ਸੀਗੇ ਉਸ ਥਾਂ ਤੇ ਜਾ ਕੇ ਲਾਲ ਬਾਜ਼ਾਰ ਤੋਂ ਜੀ। ਤੇ ਸਾਰੇ ਦੇ ਸਾਈਕਲ ਦੇ ਉੱਤੇ ਆਪਾਂ ਕੰਮ ਕਰਵਾ ਲਿਆ ਸੀਗਾ। ਇਹਨਾਂ ਦੇ ਵੀ ਕੈਰੀਅਰ ਅਸੀਂ ਲਵਾ ਲਏ ਸੀ, ਇੱਕ ਦੋ ਤਿੰਨ ਚਾਰ। ਤੇ ਇਹਨਾਂ ਦੀਆਂ ਪਲੇਟਾਂ ਪਲੂਟਾਂ ਜਿਹੀਆਂ ਲਾਣੀਆਂ ਬਾਕੀ ਨੇ, ਉਹ ਹੁਣ ਦੇਖੋ ਕਦੋਂ ਤੱਕ ਲੱਗਦੀਆਂ ਨੇ। ਪਰ ਉਹ ਬਾਕੀ ਸਾਰਾ ਕੰਮ ਟਿੱਚ ਦੋਨੇ ਥਾਂ ਹੋਇਆ ਹੋਇਆ। ਸਾਡੇ ਦੋਵਾਂ ਦੇ ਬੈਗ ਲੱਗੇ ਹੋਏ ਨੇ, ਇਹਨਾਂ ਦੇ ਬੈਗ ਨਹੀਂ ਲੱਗੇ ਹੋਏ। ਬਸ ਦੇਖਦੇ ਹਾਂ ਕੋਈ ਲਿਫਟ ਲੁਫਟ ਅਗਰ ਮਿਲ ਜੇ ਤਾਂ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ ਇੱਕ ਨਵੇਂ ਲੁੱਕ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਦੇਖਦੇ ਹਾਂ ਕਿੱਥੇ ਚੱਲਦੇ ਹਾਂ ਅੱਜ। ਅੱਜ ਤਾਂ ਮੈਨੂੰ ਲੱਗਦਾ ਸ਼ਹਿਰੋਂ ਹੀ ਗਾਈ ਜਾਵਾਂਗੇ ਬਸ, ਇੱਧਰ ਉੱਧਰ ਕਿਤੇ ਨਾ ਕਿਤੇ ਤਾਂ ਜ਼ਰੂਰ ਜਾਵਾਂਗੇ। ਨਿਕਲੇ ਲੇਟ ਆ, ਮਨ ਨਹੀਂ ਸੀਗਾ ਅੱਜ ਵਲੋਗ ਦਾ, ਪਰ ਮੈਂ ਕਿਹਾ ਕੁਛ ਨਾ ਕੁਛ ਤਾਂ ਕੱਢ ਆਈਏ। ਸਾਹਮਣੇ ਗੁਰਦੁਆਰਾ ਸਾਹਿਬ ਜੀ ਡਾਨਕੁਣੀ। ਅਸੀਂ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਕੁਛ ਨਹੀਂ ਪਤਾ। ਨਿਕਲ ਗਿਆ ਬਸ ਮੈਂ ਇਕੱਲਾ ਹੀ। ਸਾਰਾ ਦਿਨ ਅੱਜ ਜਿਹੜਾ ਹੈਗਾ ਰੈਸਟ ਵਾਲਾ ਹੀ ਹੋ ਗਿਆ ਸੀਗਾ। ਸਾਰਾ ਦਿਨ ਜਿਹੜਾ ਸੀਗਾ ਅਸੀਂ ਸੁੱਤੇ ਹੀ ਰਹੇ। ਕੋਈ ਵੀ ਜਿਹੜਾ ਸੀਗਾ ਪਲਾਨ ਅਪ ਨਹੀਂ ਕਰਿਆ ਕਿਤੇ ਵੀ ਜਾਣ ਦਾ, ਕਿਉਂਕਿ ਕਲਕੱਤੇ ਸ਼ਹਿਰ 'ਚ ਜਾਂਦੇ ਆ ਤਾਂ ਸਿਰ ਪੀੜ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹ ਸ਼ਹਿਰ ਹੀ ਇਹੋ ਜਿਹਾ, ਭੀੜ ਭਾੜ ਬਹੁਤ ਜ਼ਿਆਦਾ, ਰਸ਼ ਬਹੁਤ ਜ਼ਿਆਦਾ, ਟ੍ਰੈਫਿਕ ਬਹੁਤ ਜ਼ਿਆਦਾ, ਊਂ ਚੂੰ ਪੈ ਪੈ ਹਰੇਕ ਤਰ੍ਹਾਂ ਦੀ ਜਿਹੜੀ ਸੀਗੀ ਜਿਹੜੀ ਫਰਸਟ੍ਰੇਸ਼ਨ ਲੈਵਲ ਹਾਈ ਕਰਨ ਵਾਲੀ ਚੀਜ਼ ਹੁੰਦੀ ਹੈ ਉੱਥੇ ਦਬਾ ਕੇ ਹੈ ਜੀ, ਕਿਉਂਕਿ ਭੀੜ ਭਾੜ ਹੈ। ਥੋੜਾ ਜਿਹਾ ਮਨ ਤਾਂ ਐਂ ਕਰ ਰਿਹਾ ਕਿ ਦਕਸ਼ਿਨੇਸ਼ਵਰ ਟੈਂਪਲ ਹੈ, ਦਕਸ਼ਿਨੇਸ਼ਵਰ ਕਾਲੀ ਟੈਂਪਲ, ਉਹ ਟੈਂਪਲ ਚਲੇ ਜਾਈਏ, ਜਿਹਨੂੰ ਫੇਮਸ ਕਾਲੀ ਮਾਤਾ ਦਾ ਟੈਂਪਲ ਵੀ ਕਹਿੰਦੇ ਨੇ, ਕਿਉਂਕਿ ਕੱਲ ਅਸੀਂ ਦੇਖਿਆ ਸੀਗਾ ਜਦੋਂ ਅਸੀਂ ਬੇਲੁਰ ਮਠ ਜਾਈ ਜਾਂਦੇ ਸੀਗੇ। ਜਾਂ ਤਾਂ ਉਹ ਦੇਖ ਲਈਏ, ਜਾਂ ਤਾਂ ਇੱਕ ਦੋ ਥਾਵਾਂ ਹੈਗੀਆਂ ਉਹ ਦੇਖੀਏ, ਜਿੱਥੇ ਏਸੀ ਭਗਤੀ ਵੇਦਾਂਤ ਸਵਾਮੀ ਪ੍ਰਭੂਪਾਦ ਜੀ ਦਾ ਜਿਹੜਾ ਸੀਗਾ ਜਨਮ ਹੋਇਆ ਸੀਗਾ, ਉਹ ਸਥਾਨ ਇੱਥੇ ਹੈਗਾ ਪ੍ਰਭੂਪਾਦ ਜੀ ਦਾ।
ਤੇ ਉਹ ਦੇਖ ਲਈਏ, ਜੀ ਤਾਂ ਐਂ ਕਰਦਾ, ਪਰ ਕੋਈ ਕੁਛ ਤਰੀਕੇ ਨਾਲ ਪੱਕਾ ਨਹੀਂ ਹੈ ਕਿ ਕੀ ਦੇਖਣਾ ਕੀ ਨਹੀਂ ਦੇਖਣਾ, ਕਿਉਂਕਿ ਟਾਈਮ ਆਲਰੇਡੀ ਸਾਢੇ ਤਿੰਨ ਵਜੇ ਦਾ ਹੋ ਗਿਆ ਹੋਇਆ ਵਾ। ਦੇਖਦੇ ਹਾਂ ਜੋ ਕੋਈ ਦਿਖਿਆ, ਛੋਟਾ ਵਲੋਗ ਬਣਿਆ, ਜਿੱਦਾਂ ਦਾ ਵੀ ਬਣਿਆ ਜ਼ਰੂਰ ਦਿਖਾਵਾਂਗੇ। ਹੋਪ ਕਰਦਾ ਤੁਹਾਨੂੰ ਸਾਡੇ ਸਾਰੇ ਵਲੋਗ ਵਧੀਆ ਲੱਗਦੇ ਹੋਣੇ, ਚੰਗੇ ਲੱਗਦੇ ਹੋਣੇ ਆ। ਚੰਗੇ ਲੱਗਦੇ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਦਿਆ ਕਰੋ ਆਪਣੇ ਆਂਢ ਗੁਆਂਢ ਸਾਂਝ ਦੇ ਵਿੱਚ, ਤਾਂ ਜੋ ਸਾਨੂੰ ਵੀ ਇੱਕ ਸਪੋਰਟ ਬਣੀ ਰਹੇ। ਕੱਲ ਵੀ ਇਹੀ ਰਾਹ ਜਾਂਦੇ ਸੀਗੇ ਅਸੀਂ, ਇੱਕ ਮਰਿਆ ਹੋਇਆ ਰਸਲ ਵਾਈਪਰ ਦੇਖਿਆ ਸੀ। ਬੜਾ ਹੀ ਖਤਰਨਾਕ ਸੱਪ ਹੁੰਦਾ ਹੈ। ਆਪਣੇ ਆਪ ਨੂੰ ਜਿਹੜਾ ਹੈਗਾ ਉਹ ਸੈਂਡ ਡਿਊਨਸ, ਵੈਸੇ ਤਾਂ ਜ਼ਿਆਦਾਤਰ ਬੇਸਿਕਲੀ ਉਹ ਡੈਜ਼ਰਟ ਦੇ ਵਿੱਚ ਹੁੰਦਾ, ਰੇਗਿਸਤਾਨੀ ਏਰੀਆ ਦੇ ਵਿੱਚ ਰਸਲ ਵਾਈਪਰ, ਜਿਵੇਂ ਰੈਟਲ ਸਨੇਕ ਹੁੰਦੇ ਨੇ, ਤੇ ਪਰ ਸਾਨੂੰ ਇੱਥੇ ਦਿਖਿਆ ਸੀਗਾ ਜੀ ਅਲੱਗ ਹੀ ਧਾਰੀ ਵਾਲਾ, ਜੇ ਵੱਢਿਆ ਜਾਵੇ ਤਾਂ ਪਾਣੀ ਨਾ ਮੰਗੇ ਬੰਦਾ। ਪਤਾ ਨਹੀਂ ਇੱਥੇ ਨਿਕਲਦੇ ਰਹਿੰਦੇ ਨੇ, ਝਾੜ ਫੂਕ ਗਈ ਹੈ ਇਹਦੇ ਵਿੱਚੋਂ, ਕਿਸੇ ਟਾਈਮ ਵੀ ਕੋਈ ਬਾਹਰ ਆ ਗਿਆ, ਇੱਕੋ ਦਮ ਉੱਤੇ ਗੱਡੀ ਚੜ ਗਈ ਜਾਂ ਕੁਝ ਹੋ ਗਿਆ ਜੀ, ਤੇ ਉਹ ਕੰਮ ਖਤਮ ਹੋ ਜਾਂਦਾ ਜੀ। ਇਹ ਵਾਲੀਆਂ ਚੱਪਲਾਂ ਜਮਾ ਕੰਮ ਲੋਟ ਹੈ, ਇਹਨਾਂ ਦੇ ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ, ਹਵਾ ਐਨ ਬਾਈਪਾਸ ਹੁੰਦੀ ਰਹਿੰਦੀ ਹੈ, ਵੈਂਟੀਲੇਟਡ ਜਿਹਾ ਕੰਮ ਹੈ। ਹੁਣ ਦੇਖਦੇ ਹਾਂ ਕੋਈ ਬੱਸ ਮਿਲ ਜੇ ਜਾਂ ਕਿਸੇ ਪ੍ਰਕਾਰ ਦੀ ਕੋਈ ਵੀ ਮਿਲ ਜੇ ਲਿਫਟ, ਤੇ ਸ਼ਹਿਰ ਵਿੱਚ ਤਾਂ ਵੜੀਏ। ਸ਼ਹਿਰ ਵਿੱਚ ਵੜ ਗਿਆ ਤਾਂ ਫਿਰ ਨਾ ਕੁਛ ਤਾਂ ਕੁਛ ਕੰਟੈਂਟ ਕੱਢ ਹੀ ਲਵਾਂਗੇ। ਤੁਰੀ ਜਾਂਦੇ ਆ, ਨਾ ਕੋਈ ਬੱਸ ਟੱਕਰੀ ਹੈ, ਨਾ ਕੋਈ ਗੱਡੀ ਟੱਕਰੀ ਹੈ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਲਿਫਟ ਮਿਲੀ ਹੈ ਜੀ। ਤੇ ਬਾਕੀ ਸ਼ਹਿਰ 'ਚ ਵੜਨ ਦਾ ਮਨ ਵੀ ਨਹੀਂ ਕਰਦਾ, ਪਤਾ ਨਹੀਂ ਕਿਉਂ। ਉੱਦਾਂ ਤਾਂ ਇੱਥੇ ਜਗ੍ਹਾਵਾਂ ਬੜੀਆਂ ਘੁੰਮਣ ਵਾਲੀਆਂ ਹੈਗੀਆਂ, ਆਪਣਾ ਮਿਊਜ਼ੀਅਮ ਹੈਗਾ, ਵਿਕਟੋਰੀਆ ਮੈਮੋਰੀਅਲ ਹੈਗਾ, ਇੱਕ ਦੋ ਥਾਵਾਂ ਹੋਰ ਹੈਗੀਆਂ ਘੁੰਮਣ ਵਾਲੀਆਂ, ਈਕੋ ਪਾਰਕ ਹੈ। ਤੇ ਈਕੋ ਪਾਰਕ ਤਾਂ ਕਹਿੰਦੇ ਇੱਥੇ ਤਾਜ ਮਹਿਲ ਤੇ ਹਰ ਤਰੀਕੇ ਦੇ ਜਿਹੜੇ ਆਪਣੇ ਉਹ ਨੇ ਜੀ ਵਰਲਡ ਦੇ ਘੁੰਮਣ ਵਾਲੀਆਂ ਮੇਨ ਮੇਨ ਥਾਵਾਂ, ਉਹ ਸਾਰਿਆਂ ਦੇ ਰੈਪਲੀਕਾ ਬਣੇ ਹੋਏ ਆ। ਸ਼ਹਿਰ ਦੇ ਵਿੱਚ ਵੜੇ ਤਾਂ ਮਤਲਬ ਗਏ ਪੰਜ ਸੱਤ ਘੰਟੇ। ਤੁਰਦੇ ਤੁਰਾਂਦੇ ਇੱਕ ਲਿਫਟ ਮਿਲ ਗਈ, ਬਾਈ ਨੂੰ ਰੋਕ ਲਿਆ ਜੀ ਅਸੀਂ, ਵੈਸਟ ਬੰਗਾਲ ਦਾ ਬੰਦਾ, ਤੇ ਚਲੋ ਲੈ ਚਲੋ ਭਾਈ ਹਮੇਂ ਕਿਤੇ ਤਾਂ ਜਾਵਾਂਗੇ। ਬਾਈ ਨੇ ਪਹਿਲੇ ਹੈਲਮਟ ਦੇਤਾ ਤੇ ਬਾਈ ਕਹਿੰਦਾ ਚਲੋ ਤੁਹਾਨੂੰ ਕਿਤੇ ਨਾ ਕਿਤੇ ਲੈ ਜੰਨੇ ਆ, ਤੇ ਕਹਿੰਦਾ ਮੈਂ ਤਾਂ ਏਅਰਪੋਰਟ ਵੱਲ ਚੱਲਣਾ ਤੇ ਏਅਰਪੋਰਟ ਵੱਲ ਜਾ ਕੇ ਤੁਹਾਨੂੰ ਜਗ੍ਹਾ ਛੱਡ ਦਾਂਗਾ। ਹੁਣ ਏਅਰਪੋਰਟ ਵੱਲ ਹੀ ਚੱਲਦੇ ਆ, ਉੱਥੋਂ ਜਿਹੜਾ ਹੈਗਾ ਈਕੋ ਪਾਰਕ ਚੱਲਦੇ ਆ। ਈਕੋ ਪਾਰਕ ਦਾ ਪਲਾਨ ਬਣ ਗਿਆ, ਮੈਂ ਮੈਪ ਤੇ ਹੀ ਦੇਖੀ ਜਾਂਦਾ ਸੀਗਾ ਈਕੋ ਪਾਰਕ ਕਿੱਦਾਂ ਜਾਈਏ, ਤੇ ਈਕੋ ਪਾਰਕ ਦਾ ਹੁਣ ਪਲਾਨ ਬਣ ਗਿਆ, ਈਕੋ ਪਾਰਕ ਜਾਵਾਂਗੇ। ਉੱਥੇ ਸਾਰੇ ਰੈਪਲੀਕੇ ਨੇ ਤਾਜ ਮਹਿਲ ਦਾ, ਫਰਾਂਸ ਦੇ ਆਪਣੇ ਆਈਫਲ ਟਾਵਰ ਦਾ, ਹੋਰ ਵੀ ਇਦਾਂ ਇਦਾਂ ਦੀਆਂ ਕਈ ਚੀਜ਼ਾਂ ਨੇ, ਉਹ ਸਾਰਾ ਜਾ ਕੇ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਫਿਰ ਉੱਥੋਂ ਵਾਪਸ ਵੀ ਆਉਣਾ ਹੈਗਾ। ਬਾਈ ਯਾਰ ਉਡਾਉਂਦਾ ਹੀ ਤੁਰੀ ਲੈ ਜਾਈ ਜਾਂਦਾ। ਤੇ ਦੇਖ ਲਓ ਜੀ, ਐਨ ਇਹਨੇ ਲਾਈ ਹੋਈ ਹੈ ਨੱਪੀ ਹੋਈ ਗੱਡੀ ਸੱਤਰ ਤੇ। ਪੰਦਰਾਂ ਕਿਲੋਮੀਟਰ ਦੂਰ ਏਅਰਪੋਰਟ ਤੇ ਬਾਈ ਕਹਿੰਦਾ ਮੈਂ ਛੱਡ ਦਾਂਗਾ, ਏਅਰਪੋਰਟ ਤੱਕ ਮੈਂ ਜਾਵਾਂਗਾ, ਉਸ ਤੋਂ ਗਾਂਹ ਤੁਹਾਨੂੰ ਦੱਸ ਦਾਂਗਾ। ਉੱਥੋਂ ਤੁਹਾਨੂੰ ਬੱਸ ਮਿਲ ਜੇਗੀ ਤੇ ਉਹ ਬੱਸ ਦੇ ਵਿੱਚ ਬਹਿ ਕੇ ਤੁਸੀਂ ਈਕੋ ਪਾਰਕ ਦੇ ਵਿੱਚ ਚਲੇ ਜਿਓ। ਈਕੋ ਪਾਰਕ ਜਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਉੱਥੇ ਜਾ ਕੇ ਖੁਸ਼ਖਬਰੀ ਵੀ ਦਿੰਦੇ ਆ ਜੀ, ਬੜੀ ਵਧੀਆ, ਹੁਣੇ ਹੀ ਪਤਾ ਲੱਗੀ ਹੈ, ਹੁਣੇ ਹੀ ਤੁਹਾਡੇ ਨਾਲ ਜਿਹੜਾ ਹੈਗਾ ਸ਼ੇਅਰ ਕਰਨ ਦਾ ਮਨ ਕਰਦਾ ਪਿਆ, ਪਰ ਹਵਾ ਨਹੀਂ ਚੱਲਦੀ ਪਈ, ਉਹਨਾਂ ਕੁ ਨਿਆਰਾ ਮੈਨੂੰ ਵੀ ਨਹੀਂ ਆਉਣਾ ਦੱਸਣ ਦਾ। ਇੱਕ ਜਗ੍ਹਾ ਰਿਲੈਕਸ ਹੀ ਹੋ ਕੇ ਜਗ੍ਹਾ ਦੇ ਵਿੱਚ ਜੇ ਬਹਿ ਕੇ ਨੇਚਰ ਦੇ ਵਿੱਚ ਜਾ ਕੇ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦੇ ਆ ਤੇ ਫਿਰ ਤੁਹਾਨੂੰ ਇੱਕ ਵਧੀਆ ਜਿਹੀ ਖੁਸ਼ਖਬਰੀ ਵੀ ਦਿੰਦੇ ਆ।
ਬਾਕੀ ਇੱਕ ਹਿੰਟ ਵਾਲੀ ਗੱਲ ਜੇ ਕਰਾਂ, ਹਿੰਟ 'ਚ ਦੱਸਾਂ ਤੇ ਅਸੀਂ ਬਣਨ ਵਾਲੇ ਆ ਜੀ ਇੰਡੀਆ ਦੇ ਪਹਿਲੇ ਕੁਝ ਐਸੇ ਸਾਈਕਲਿਸਟ ਜਿਨ੍ਹਾਂ ਨੇ ਉਹ ਅਚੀਵ ਕਰ ਲੈਣਾ ਜੀ। ਬਾਈ ਘੁਮਾਈ ਸਾਰਾ ਹੀ ਜਾਂਦਾ ਵਾ, ਕਦੀ ਉਹ ਰਾਹ ਤੋਂ, ਕਦੀ ਉਹ ਰਾਹ ਤੋਂ, ਕਦੀ ਇੱਧਰ, ਕਦੀ ਉੱਧਰ। ਮਤਲਬ ਰੁਪਈਆ ਕੋਈ ਨਹੀਂ ਲਿਆ ਤੇ ਘੁਮਾ ਸਾਰਾ ਕੁਝ ਹੀ ਰਿਹਾ, ਪਰ ਤੁਰਦੇ ਤੁਰਦੇ ਇਹ ਗੱਲ ਉਹੀ ਬਣ ਗਈ ਕਿ ਫ੍ਰੀ ਦੇ ਵਿੱਚ ਹੀ ਇਹ ਘੁਮਾਈ ਜਾਂਦਾ ਬਾਈ, ਫ੍ਰੀ ਦੇ ਵਿੱਚ ਹੀ ਘੁਮਾ ਰਿਹਾ ਪੂਰਾ ਕਲਕੱਤਾ ਸ਼ਹਿਰ। ਹੈਲਮਟ ਬਾਈ ਦਾ ਬਾਈ ਨੂੰ ਦੇ ਦੇ ਦਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਬਾਈ ਯਹਾਂ ਤੱਕ ਲੈ ਕੇ ਆਨੇ ਕੇ ਲਈ ਯਾਰ, ਬਹੁਤ ਬਹੁਤ ਅੱਛੇ ਲੋਕ ਹੈ ਬਾਈ ਬੰਗਾਲ ਕੇ। ਤੇ ਇੱਥੋਂ ਕਹਿੰਦਾ ਬਾਈ ਤੁਹਾਨੂੰ ਬੱਸ ਮਿਲ ਜੂਗੀ ਈਕੋ ਪਾਰਕ ਦੀ, ਉਹ ਚੀਕਾਂ ਮਾਰੂਗਾ ਤੇ ਕਹੂਗਾ eco park, eco park, eco park, ਤੇ ਤੁਸੀਂ ਜਿਹੜਾ ਹੈਗਾ ਉਹਨੂੰ ਕਹਿ ਦੇਣਾ ਰੁਕ ਜਾ ਤੇ ਈਕੋ ਪਾਰਕ ਜਾਣ ਵਾਸਤੇ ਬਹਿ ਜਾਣਾ ਜੀ। ਬਹੁਤ ਬਹੁਤ ਧੰਨਵਾਦ ਯਾਰ, ਬੜਾ ਅੱਛਾ ਲੱਗਾ ਜੀ, ਬਹੁਤ ਬਹੁਤ ਅੱਛਾ ਲੱਗਾ। ਤੇ ਚਲੋ ਜੀ ਲਿਫਟ ਮਿਲ ਗਈ ਤੇ ਹੁਣ ਅੱਗੇ ਵੱਲ ਨੂੰ ਚੱਲਦੇ ਹਾਂ ਈਕੋ ਪਾਰਕ ਵੱਲ। ਬੱਸ ਤਾਂ ਇਹ ਜਾਏਗੀ ਮਾਧਵ ਮੁਖਰਜੀ ਲੇਨ, ਬਾਲੀਗੰਜ ਹਾਵੜਾ। ਬਾਲੀਗੰਜ ਉਹੀ ਗੰਜ ਹੈ ਜੀ, ਜਦੋਂ ਅਸੀਂ ਕਾਮਾਗਾਟਾ ਮਾਰੂ ਗਏ ਸੀਗੇ ਤਾਂ ਉਸ ਰਾਹ ਦੇ ਵਿੱਚ ਪਈ ਸੀਗੀ। ਬੱਸ ਤਾਂ ਜਮਾ ਖਾਲੀ ਪਈ ਆ, ਪਤਾ ਨਹੀਂ ਜਾਊਗਾ ਇਹ ਨਹੀਂ ਜਾਊਗਾ, ਕੁਛ ਨਹੀਂ ਪਤਾ। ਇਹ ਟਰੈਵਲਿੰਗ ਵਾਲੀ ਬੱਸ ਹੈ, ਟਰੈਵਲਿੰਗ ਵਾਲੀ ਜਾਏਗੀ, ਇਹ ਜਾਏਗੀ। ओ इको पार्क, इको पार्क के लिए कहाँ से मिलेगी, आगे से? ਅੱਛਾ ਆ ਜੀ ਬੱਸ ਸਟੈਂਡ ਹੈ ਜੀ, ਇੱਥੋਂ ਮਿਲੂਗੀ। ਪਤਾ ਨਹੀਂ ਕਿਹੋ ਜਿਹੀ ਜਗ੍ਹਾ ਤੇ ਇਹ ਖੜਾਈ ਹੋਈ ਹੈ, ਹਿਰਨ ਜਿਹਾ ਖੜਾਇਆ ਹੋਇਆ। ਮੈਨੂੰ ਤਾਂ ਐਂ ਲੱਗਿਆ ਪਹਿਲੇ ਪਹਿਲੇ ਝਾਕਾ ਜਿਹਾ ਪਾਇਆ, ਮੈਂ ਕਿਹਾ ਕਿਤੇ ਅਸਲ ਦੇ ਵਿੱਚ ਆ ਗਏ ਜੀ। ਬੈਠੇ ਆ ਜੀ ਬੱਸ ਸਟਾਪ ਤੇ, ਇੱਥੇ ਕਹਿੰਦੇ ਬੱਸ ਆਊਗੀ ਈਕੋ ਪਾਰਕ ਲੈ ਕੇ ਜਾਣ ਵਾਲੀ, ਇੱਧਰ ਹੀ ਆਊਗੀ ਜੀ ਬੱਸ। ਹੁਣ ਬੈਠੇ ਆ ਜੀ, ਦਸ ਮਿੰਟ ਹੋ ਗਏ ਬੈਠੇ ਬੈਠੇ। ਈਕੋ ਪਾਰਕ ਜਾਵਾਂਗੇ ਤੇ ਦਿਖਾਵਾਂਗੇ ਈਕੋ ਪਾਰਕ ਦਾ ਸਾਰਾ ਦਾ ਸਾਰਾ ਕੀ ਸੀਨ ਹੈ ਜੀ। ਤੇ ਮੈਂ ਤਾਂ ਕਹਿੰਦਾ ਦੱਸ ਹੀ ਦਈਏ ਜੀ ਤੁਹਾਨੂੰ ਕੀ ਖੁਸ਼ਖਬਰੀ ਹੈ। ਜੇ ਬੱਸ ਨਹੀਂ ਆਉਂਦੀ ਤਾਂ ਦੱਸਦੇ ਆ, ਇੱਕ ਦੋ ਮਿੰਟ ਵੇਟ ਕਰ ਲੈਂਦੇ ਆ। ਈਕੋ ਪਾਰਕ ਜਾਣ ਵਾਲੀ ਤੇ ਇਹ ਇੱਥੋਂ ਤਕਰੀਬਨ ਹੈਗਾ ਸੱਤ ਸਾਢੇ ਸੱਤ ਕਿਲੋਮੀਟਰ। ਨਾਲੋਂ ਨਾਲ ਹੀ ਬੱਸ ਆ ਗਈ ਸੀਗੀ, ਉੱਥੇ ਜਾ ਕੇ ਤੁਹਾਨੂੰ ਸਰਪ੍ਰਾਈਜ਼ ਦਿੰਦੇ ਆ ਜੀ। ਲੈ ਗਏ ਜੀ ਬੱਸ ਤੋਂ ਤੇ ਵਾਹਵਾ ਟਾਈਮ ਖਾ ਗਈ ਬੱਸ। ਇੱਥੇ ਹਿਸਾਬ ਕਿਤਾਬ ਇਹੀ ਹੈ, ਭੀੜ ਭਾੜ ਬਹੁਤ ਹੁੰਦੀ ਹੈ ਤੇ ਜਾਮ ਬਹੁਤ ਜ਼ਿਆਦਾ ਹੁੰਦਾ ਹੈ, ਜਿਹਦੇ ਕਰਕੇ ਬੱਸਾਂ ਬਹੁਤ ਜ਼ਿਆਦਾ ਟਾਈਮ ਲੈ ਲੈਂਦੀਆਂ ਜੀ ਆਪਣੀ ਡੈਸਟੀਨੇਸ਼ਨ ਤੇ ਪਹੁੰਚਾਉਣ ਵਾਸਤੇ। ਤੇ ਇੱਧਰ ਜਾ ਰਹੀ ਟਰਾਇੰਫ। ਈਕੋ ਪਾਰਕ ਸਾਹਮਣੇ ਹੈ ਜੀ, ਈਕੋ ਪਾਰਕ ਸਟੇਸ਼ਨ ਵੀ ਹੈਗਾ ਮੈਟਰੋ ਦਾ। ਦੇਖਦੇ ਹਾਂ ਵਾਪਸੀ ਜਾ ਸਕੇ ਤਾਂ ਮੈਟਰੋ ਦੇ ਵਿੱਚ ਹੀ ਚਲੇ ਜਾਵਾਂਗੇ ਜੀ। ਇਹਦੇ ਤੇ ਪੈਸੇ ਵੀ ਘੱਟ ਲੱਗਣਗੇ ਤਾਂ ਛੇਤੀ ਵੀ ਪਹੁੰਚ ਜਾਵਾਂਗੇ। ਏਸੀ ਊਸੀ ਵੀ ਚੱਲਦਾ ਹੁੰਦਾ ਇਹਨਾਂ 'ਚ। ਪਿਆਸ ਪਿਊਸ ਜੀ ਲੱਗ ਗਈ, ਮੈਂ ਕਿਹਾ ਮਾੜੀ ਲੱਸੀ ਲੁੱਸੀ ਲੈ ਲਈਏ ਜੀ। ਇਹਦੇ ਤੋਂ ਹੋ ਕੇ ਜਾਵਾਂਗੇ ਜੀ ਥੱਲੇ ਈਕੋ ਪਾਰਕ ਗੇਟ ਚਾਰ। ਉੱਪਰ ਆਉਣ ਵਾਲੀ ਹੈ, ਇਧਰਲੇ ਪਾਸਿਓਂ ਥੱਲੇ ਜਾਣ ਵਾਲੀ ਹੈ ਜੀ। ਖੁਸ਼ਖਬਰੀ ਕੀ ਦੇਣੀ ਸੀਗੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਅਸੀਂ ਜਾ ਰਹੇ ਹਾਂ ਜੀ ਅੰਡਮਾਨ ਨਿਕੋਬਾਰ ਕਿਸ਼ਤੀ ਦੇ ਵਿੱਚ। ਟਿਕਟਾਂ ਸਾਡੀਆਂ ਬੁੱਕ ਹੋ ਗਈਆਂ ਨੇ, ਟਿਕਟਾਂ ਦਾ ਜਿਹੜਾ ਸੀਗਾ ਹਿਸਾਬ ਕਿਤਾਬ ਪੂਰਾ ਡਨ ਹੋ ਗਿਆ। ਅੱਜ ਉਹਨਾਂ ਦਾ ਮੈਸੇਜ ਆਇਆ ਤੇ ਮੈਸੇਜ ਤੇ ਕਹਿੰਦੇ ਕਿ ਸਾਰਾ ਕੰਮ ਓਕੇ ਹੈ ਜੀ, ਤੇ ਆਪਣਾ ਸਾਈਕਲਾਂ ਦਾ ਵੀ ਅਸੀਂ ਕੰਮ ਕਰਾ ਲਿਆ, ਸਾਡੀ ਸਾਈਕਲਾਂ ਵੀ ਨਾਲ ਜਾ ਰਹੀਆਂ ਨੇ।
ਆਟੋਮੈਟਿਕ ਉੱਤੇ ਲੈ ਜਾਊ ਯੰਤਰ। ਸੜਕ ਪਾਰ ਕਰਾਤੀ, ਵਧੀਆ ਜਿਹਾ ਕੋਰੀਡੋਰ ਬਣਾਇਆ ਹੋਇਆ। ਤੇ ਈਕੋ ਪਾਰਕ ਦੀ ਹੁਣ ਟਿਕਟ ਲੈਂਦੇ ਆ ਤੇ ਈਕੋ ਪਾਰਕ ਦੇ ਵਿੱਚ ਚੱਲਦੇ ਆ ਤੇ ਫਿਰ ਅੰਡਾਮਾਨ ਦੀਆਂ ਦੋ ਚਾਰ ਗੱਲਾਂ ਹੋਰ ਕਰਾਂਗੇ ਜੀ। अंडमान की टिकट, उसकी टिकट कहाँ से मिलेगी? आगे से, ਅੱਗੇ ਉਹਦੀ ਟਿਕਟ ਮਿਲੂਗੀ ਜੀ। ਸਾਹਮਣੇ ਜੀ ਐਂਟਰੀ ਈਕੋ ਪਾਰਕ ਦੀ, ਇੱਥੋਂ ਹੀ ਸ਼ਾਇਦ ਜਾਇਆ ਜਾ ਸਕਦਾ ਅੰਦਰ। ਵਿਡਕੋ ਈਕੋ ਪਾਰਕ। ਈਕੋ ਪਾਰਕ ਦੇ ਬਾਹਰ ਇਧਰੋਂ ਇੱਕ ਇਹਨਾਂ ਨੇ ਨਹਿਰ ਜੀ ਕੱਢੀ ਹੋਈ ਹੈ, ਜਿਹੜੀ ਹੁਣ ਨਾਲਾ ਬਣ ਗਈ ਹੋਈ ਹੈ ਜੀ। ਐਂਟਰੀ ਪਤਾ ਨਹੀਂ ਕਿੱਥੋਂ ਹੈ ਜੀ ਈਕੋ ਪਾਰਕ ਦੀ। ਟਿਕਟ ਕਾਊਂਟਰ ਉਹ ਲਿਖਿਆ ਤਾਂ ਹੈ ਕੜੀ, ਇਹ ਹੈ ਜੀ ਟਿਕਟ ਕਾਊਂਟਰ। ਟਿਕਟ ਲੈਣੇ ਆ ਤਾਂ ਦੱਸਣਾ ਕਿੰਨੇ ਦੀ ਟਿਕਟ ਹੈ। ਲੈ ਲਈ ਜੀ ਟਿਕਟ, ਪੱਚੀ ਰੁਪਏ ਬਿਆਲੀ ਪੈਸੇ ਦੀ ਟਿਕਟ ਹੈ, ਤੀਹ ਰੁਪਏ ਟੋਟਲ ਟੈਕਸ ਪਾ ਕੇ। ਇਧਰੋਂ ਐਂਟਰੀ ਹੋਊਗੀ ਜੀ। ਧੰਨਵਾਦ ਜੀ, ਧੰਨਵਾਦ। ਐਂਟਰੀ ਹੋ ਗਈ ਜੀ ਤੇ ਦੇਖਦੇ ਹਾਂ ਜੀ ਹੁਣ ਅੰਦਰ ਕੀ ਕੀ ਹੈਗਾ ਈਕੋ ਪਾਰਕ ਦੇ। ਆ ਬਾਹਰ ਇੱਕ ਬਣਿਆ ਹੋਇਆ ਜੀ ਬੈਕਟੀਰੀਆ ਜਿਹਾ, ਹਰੇ ਹਰੇ ਜਿਹੇ ਰੰਗ ਦਾ। ਅੰਦਰ ਕੋਈ ਐਕਟੀਵਿਟੀ ਹੁੰਦੀ ਹੈ ਤੇ ਛੋਟੀ ਮੋਟੀ ਐਕਟੀਵਿਟੀ ਵੀ ਕਰ ਲੈਂਦੇ ਆ। ਦੇਖਦੇ ਹਾਂ ਜੀ ਅੰਦਰ ਕੀ ਐਕਟੀਵਿਟੀ ਹੁੰਦੀ ਹੈ। ਪਤਾ ਨਹੀਂ, ਮੈਂ ਵੀ ਦੇਖਿਆ ਨਹੀਂ ਹੈ। ਮੈਨੂੰ ਤਾਂ ਕਿਸੇ ਨੇ ਕਿਹਾ ਕਿ ਈਕੋ ਪਾਰਕ ਜਾਣ ਲਈ ਜਗ੍ਹਾ ਹੈ, ਦੇਖਣ ਲਈ ਜਗ੍ਹਾ ਹੈ ਤੇ ਤੁਸੀਂ ਜਾ ਆਓ। ਤੇ ਫਿਰ ਸ਼ਹਿਰ ਤੋਂ ਤੀਹ ਕਿਲੋਮੀਟਰ ਦੇ ਰਾਊਂਡ ਰਾਊਂਡ ਮੈਂ ਆ ਗਿਆ ਅੱਗੇ ਤੇ ਮੈਂ ਕਿਹਾ ਜਾ ਕੇ ਇੱਕ ਵਾਰੀ ਦੇਖ ਆਈਏ ਜੀ ਈਕੋ ਪਾਰਕ ਵੀ। ਢਾਬੇ ਤਾਂ ਵਾਹਵਾ ਸਾਰੇ ਨੇ, ਖਾਣਾ ਖਜ਼ਾਨਾ, ਇੱਧਰ ਟੇਕ ਆਫ ਗੇਮ ਪਾਰਕ, ਗੇਮਾਂ ਗੁਮਾਂ ਖੇਡੀਆਂ ਜਾਂਦੀਆਂ ਹੋਣੀਆਂ ਇਹਦੇ ਵਿੱਚ। ਇਹਨਾਂ ਦੇ ਤਾਂ ਸ਼ੌਕੀਨ ਮੈਂ ਹੈ ਨਹੀਂਗਾ। ਆਹ ਬਣੇ ਹੋਏ ਜਹਾਜ਼ ਜੀ, ਇੱਧਰ ਪੈਟੀਆਂ ਪੁੱਟੀਆਂ ਖਾਣ ਵਾਸਤੇ ਤੇ ਟੋਫੀ ਸਟਰੀਟ, ਖਾਣ ਪੀਣ ਦੇ ਢਾਬੇ ਵਾਹਵਾ ਨੇ। ਸ਼ਾਮ ਦਾ ਟਾਈਮ ਹੈ, ਸੋਚਿਆ ਸੀਗਾ ਜਨਤਾ ਵਾਹਵਾ ਹੋਏਗੀ, ਪਰ ਹੈ ਨਹੀਂ ਗੱਲਬਾਤ ਇੰਨੀ, ਘੱਟ ਹੀ ਨੇ। ਝੂਲੇ ਝਾਲੇ ਜੇ ਨੇ ਬਸ, ਝੂਲੇ ਜੇ ਕਿਸੇ ਨੇ ਲੈਣੇ ਨੇ ਉਹ ਜਾ ਸਕਦਾ। ਇੱਧਰ ਪਿਰਾਮਿਡ ਜੇ ਬਣੇ ਹੋਏ ਨੇ ਜੀ, ਜਿੱਦਾਂ ਗੀਜ਼ਾ ਦੇ ਪਿਰਾਮਿਡ ਨੇ ਨਾ ਜੀ ਇਜਿਪਟ ਦੇ ਵਿੱਚ, ਉਦਾਂ ਇੱਧਰ ਪਿਰਾਮਿਡ ਦਾ ਰੈਪਲੀਕਾ, ਪਿਰਾਮਿਡਸ। ਤਾਜ ਮਹਿਲ ਵਾਲਾ ਰੈਪਲੀਕਾ ਪਤਾ ਨਹੀਂ ਕਿੱਥੇ ਆ, ਉਹ ਦੇਖਦੇ ਆ। ਹੈ ਤਾਂ ਆਲਾ ਦੁਆਲਾ ਸਾਰੇ ਪਾਸੇ ਵਧੀਆ ਹੈ, ਮਤਲਬ ਇੱਕ ਸ਼ਹਿਰ ਜਿਹਦੇ ਵਿੱਚ ਅੱਡ ਕੱਟ ਕੇ ਜਗ੍ਹਾ ਬਣਾਈ ਗਈ ਹੈ ਜੀ। ਦਰਖਤਾਂ ਦੇ ਵਿੱਚ ਇੱਕ ਪਾਰਕ ਜਿਹਾ ਬਣਾਇਆ ਹੋਇਆ, ਵਧੀਆ ਐਕਟੀਵਿਟੀਜ਼ ਵਾਸਤੇ ਬੱਚਿਆਂ ਨੂੰ ਲੈ ਕੇ ਜੇਕਰ ਆਓ ਤੁਸੀਂ ਤਾਂ ਵਧੀਆ ਹੈ ਜੀ। ਐਂਟਰੀ ਸੈਵਨ ਵੰਡਰਸ ਕਰਾ ਲਈਏ ਐਂਟਰੀ, ਦੇਖਦੇ ਹਾਂ ਜੀ ਸੈਵਨ ਵੰਡਰਸ ਦੇਖਦੇ ਹਾਂ। ਇਹ ਸਾਰੇ ਬਾਈ ਨਾਰਥ ਈਸਟ ਤੋਂ ਆਏ ਹੋਏ ਹੈ ਜੀ, ਨਾਰਥ ਈਸਟ ਜੀ। नॉर्थ ईस्ट से आए हो आप? नॉर्थ ईस्ट, मिजोरम, आइजवाल, आइजवाल, वाह जी। यहाँ पे स्टडी पर्पस के लिए कैसे आए हो आप? हाँ जी, एग्जीबिशन, ਓਕੇ, thank you ਜੀ, thank you. ਵਾਹ ਜੀ ਵਾਹ, ਬੱਚੇ ਆਪਣੀ ਪੜ੍ਹਾਈ ਦੇ ਚੱਕਰ ਚ ਆਏ ਆ, ਕੋਈ ਐਗਜ਼ੀਬਿਸ਼ਨ ਜਾਂ ਇਹਨਾਂ ਦਾ ਹੈਗਾ ਉਹਦੇ ਲਈ ਕਲਕੱਤੇ ਆਏ ਹੋਏ ਆ। ਤੇ ਆ ਸੈਵਨ ਵੰਡਰਸ ਦੀ ਟਿਕਟ ਜੀ ਲੈਂਦੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਹੈ ਜੀ। ਰਾਈਟ ਸਾਈਡ ਉਹ ਸਾਹਮਣੇ ਹੈ ਜੀ ਟਿਕਟ ਕਾਊਂਟਰ। ਤੀਹ ਰੁਪਏ ਦੇ ਅੰਦਰ ਵੜਨ ਦੀ ਟਿਕਟ ਹੈ ਜੀ ਤੇ ਤੀਹ ਰੁਪਏ ਸੈਵਨ ਵੰਡਰਸ ਦੀ ਟਿਕਟ ਹੈ ਜੀ ਈਕੋ ਪਾਰਕ ਦੀ। ਲਓ ਜੀ ਲਓ ਸਰ, ਉਹ ਸਿੱਕਾ ਹੈ, ਸਿੱਕਾ ਹੈ, ਆ ਗਈ ਜੀ ਪਰਚੀ। ਧੰਨਵਾਦ ਸਰ, ਧੰਨਵਾਦ। ਸੈਵਨ ਵੰਡਰਸ ਦੀ ਟਿਕਟ ਠੀਕ ਹੈ, ਕੋਈ ਜ਼ਿਆਦਾ ਟਿਕਟ ਨਹੀਂ ਹੈਗੀ, ਉਹੀ ਤੀਹ ਰੁਪਏ ਅਗਰ ਅੰਦਰ ਦੀ ਹੈ ਤੇ ਤੀਹ ਰੁਪਏ ਉਹਦੀ ਅਲੱਗ ਤੋਂ ਹੈ ਸੈਵਨ ਵੰਡਰਸ ਦੀ। ਲੋ ਜੀ ਲੋ, ਇਹ ਵੀ ਟਿਕਟ ਪਾੜ ਕੇ ਅਗਲਿਆਂ ਨੇ ਦੇ ਦਿੱਤੀ ਜੀ। ਕਾਗਜ਼ ਬੜਾ ਸਸਤਾ ਹੈ ਜੀ। Do not climb, ਪਹਿਲੇ ਉਹਨਾਂ ਨੇ ਲਿਖਤਾ ਕਿ ਸਾਡੇ ਵਰਗੇ ਸ਼ਰਾਰਤੀ ਆ ਜਾਂਦੇ ਨੇ ਤਾਂ ਇਹਨਾਂ ਉੱਪਰ ਚੜਨਾ ਮਨਾ ਹੈ। ਇੱਟਾਂ ਉੱਟਾਂ ਦਾ ਬਣਾਇਆ ਹੋਇਆ ਜੀ ਗੀਜ਼ਾ ਦੇ ਪਿਰਾਮਿਡ। ਲੋ ਜੀ ਲੋ, ਤੁਹਾਡਾ ਪੰਜਾਬ ਵਾਲਾ ਗੀਜ਼ਾ ਦੇ ਪਿਰਾਮਿਡ ਦੇਖਣ ਆ ਗਿਆ ਜੀ ਇਜਿਪਟ ਦੇ ਵਿੱਚ। ਵੱਡੇ ਤਾਂ ਨਹੀਂ, ਛੋਟੀ ਛੋਟੀ ਉਹਦੇ 'ਚ ਬਣੇ ਹੋਏ ਆ ਸਟਰਕਚਰ, ਛੋਟੇ ਛੋਟੇ ਸਟਰਕਚਰ ਨੇ ਪਰ ਵਧੀਆ ਬਣਾਏ ਹੋਏ ਨੇ ਜੀ। ਆ ਇੱਕੋ ਬਾਹਰ ਜੇ ਬਣੇ ਹੁੰਦੇ ਨੇ ਜੀ ਇਹ ਸ਼ੇਰ ਟਾਈਪ ਦਾ ਮੰਮੀ, ਉਹ ਵੀ ਪੂਰਾ ਦਾ ਪੂਰਾ ਸੇਮ ਟੂ ਸੇਮ ਰੈਪਲੀਕਾ ਬਣਾਇਆ ਹੋਇਆ। ਉਹ ਗੱਲ ਵੱਖਰੀ ਹੈ ਜੀ, ਥੋੜਾ ਜਿਹਾ ਨੱਕ ਟੁੱਟ ਗਿਆ ਇੱਥੋਂ ਦੀ ਜੀ।
ਪਹਿਲਾ ਵੰਡਰ ਤੁਸੀਂ ਦੇਖਿਆ ਜੀ, ਇਹ ਹੈ ਜੀ ਆਪਣਾ ਇਜਿਪਟ ਦੇ ਵਿੱਚ ਜੀ, ਜਿਹੜਾ ਗੀਜ਼ਾ ਦੇ ਪਿਰਾਮਿਡ ਇਹਨਾਂ ਨੂੰ ਕਹਿ ਦਿੰਦੇ ਨੇ। ਪਤਾ ਨਹੀਂ ਕਿੱਦਾਂ ਬਣ ਗਏ ਸੀ ਇਹ, ਕਿਸੇ ਨੂੰ ਵੀ ਕੋਈ ਵੀ ਆਈਡੀਆ ਹੈ ਨਹੀਂ। ਲੋਕੀ ਕਹਿੰਦੇ ਏਲੀਅਨਾਂ ਨੇ ਆ ਕੇ ਬਣਾਏ ਸੀ, ਪਰ ਸਾਨੂੰ ਤਾਂ ਜੀ ਉਹਦੇ ਬਾਰੇ ਕੁਝ ਨਹੀਂ ਪਤਾ। ਦੂਜੇ ਨੰਬਰ ਤੇ ਜੀ ਆਪਣਾ ਇਹ ਜਿਹੜਾ ਸਾਹਮਣੇ ਦਿਖ ਰਿਹਾ ਜੀ, ਇਹ ਪੈਟਰਾ ਇੱਕ ਜਗ੍ਹਾ ਹੈ ਜਾਰਡਨ ਦੇ ਵਿੱਚ, ਇਹ ਉਹਦਾ ਮਤਲਬ ਸੇਮ ਟੂ ਸੇਮ ਰੈਪਲੀਕਾ ਬਣਾਇਆ ਹੋਇਆ ਜੀ। ਇਧਰਲੇ ਪਾਸੇ ਬਹੁਤ ਹੀ ਸੋਹਣਾ ਝਾਕਾ ਜੀ ਆਪਣੇ ਇੰਡੀਆ ਦੇ ਵਿੱਚ ਇੱਕ ਅਜੂਬੇ ਦਾ, seven wonders of the world ਦੇ ਇੱਕ ਵੰਡਰ ਤਾਜ ਮਹਿਲ ਦਾ ਜੀ, ਮਤਲਬ same to same as it is replica. ਉੱਦਾਂ ਦੀ ਸ਼ਾਈਨਿੰਗ ਹੈ ਨਹੀਂ, ਪਰ ਮੈਂ ਕਹਿੰਦਾ ਹੈਗੀ ਹੈ ਗੱਲਬਾਤ ਜੀ। ਉਹ ਸਾਹਮਣੇ ਜੀ ਦਾ ਕਲੀਜ਼ੀਅਮ, ਉਹ ਇਟਲੀ 'ਚ ਹੈ ਜੀ, ਉਹਦਾ ਵੀ ਰੈਪਲੀਕਾ ਹੈ। ਸੈਵਨ ਵੰਡਰਸ ਸਾਰੇ ਬਣਾਏ ਗਏ ਆ। ਇੱਕ ਜੀ ਸ਼ੀਸ਼ੀ ਨਿਜ਼ਾ ਹੈਗਾ, ਉਹ ਇਹ ਜਿਹਦਾ ਪੈਟਰਾ ਜੋਰਡਨ ਦਾ ਹੋ ਗਿਆ, ਦੇਖੋ ਲਿਖਿਆ ਵੀ ਹੋਇਆ ਪੈਟਰਾ ਜੋਰਡਨ। ਮਤਲਬ ਜੋਰਡਨ ਦੇ ਪੈਟਰਾ ਬੜੀ ਘੈਂਟ ਜਗ੍ਹਾ ਜੀ। ਮਤਲਬ ਜੇ ਜਾਵਾਂਗੇ, ਬਾਬੇ ਦੀ ਕਿਰਪਾ ਰਹੀ ਤਾਂ ਆਪਾਂ ਸਾਈਕਲਾਂ ਤੇ ਜਾਵਾਂਗੇ ਜੋਰਡਨ ਦੇ ਵਿੱਚ। ਤੇ ਜੋਰਡਨ ਦੇ ਵਿੱਚ ਇੱਕ ਸੀ ਵੀ ਹੈ ਜਿਹਨੂੰ ਡੈਡ ਸੀ ਵੀ ਕਹਿੰਦੇ ਆ। ਉਹਦੇ ਵਿੱਚ ਕੀ ਹਿਸਾਬ ਕਿਤਾਬ ਹੈ, ਉਹਦੇ ਵਿੱਚ ਨਮਕ ਦੀ ਮਾਤਰਾ ਇੰਨੀ ਜ਼ਿਆਦਾ ਹੈਗੀ ਹੈ ਜੀ, ਤੇ ਉਹਦੇ ਉੱਪਰ ਉਹਦੇ 'ਚ ਬੰਦਾ ਡੁੱਬ ਨਹੀਂ ਸਕਦਾ, ਕਿਉਂਕਿ ਡੈਂਸਿਟੀ ਉਹਦੀ ਪਾਣੀ ਦੀ ਇੰਨੀ ਜ਼ਿਆਦਾ ਘਣੀ ਹੈ, ਘਣਤਵ ਇੰਨਾ ਜ਼ਿਆਦਾ ਹੈ ਉਹਦੇ ਵਿੱਚ, ਸਾਡੀ ਬੋਡੀ ਦਾ ਘਣਤਵ ਘੱਟ ਜਾਂਦਾ ਤੇ ਆਪਣੀ ਬੋਡੀ ਉੱਪਰ ਫਲੋਟ ਕਰਨ ਲੱਗ ਜਾਂਦੀ ਹੈ ਜੀ। ਸਾਹਮਣੇ ਕ੍ਰਾਈਸਟ ਦਾ ਰਿਡੀਮਰ, ਜਿਹੜਾ ਬ੍ਰਾਜ਼ੀਲ ਦੇ ਵਿੱਚ ਇੱਕ ਯਿਸੂ ਮਸੀਹ ਦਾ ਬੁੱਤ ਬਣਿਆ ਹੋਇਆ ਹੈ, ਦਾ ਹੱਥ ਖੋਲੇ ਹੋਏ ਨੇ ਦੇਖੋ। ਇਹ ਵੀ ਇੱਕ ਸੱਤ ਅਜੂਬਿਆਂ ਦੇ ਵਿੱਚੋਂ ਇੱਕ ਅਜੂਬਾ ਹੈ ਜੀ। ਆਹ ਸ਼ਕਲਾਂ ਜੀਆਂ ਬਣੀਆਂ ਹੋਈਆਂ, ਇਹਨਾਂ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਕੀ ਹੈ, ਪਰ ਇੱਕ ਅਜੂਬਾ ਘਟਦਾ ਪਿਆ। ਇੱਕ ਅਜੂਬਾ ਸ਼ੀਸ਼ੀ ਨਿਜ਼ਾ ਹੈ, ਜਿਸ ਹਿਸਾਬ ਨਾਲ ਅਸੀਂ ਪੜ੍ਹਿਆ ਸੀ ਸ਼ੀਸ਼ੀ ਨਿਜ਼ਾ ਮੈਂ ਕਹਿੰਦਾ ਹੁੰਦਾ ਸੀ ਜੀ ਉਹਨੂੰ। ਉੱਦਾਂ ਸੱਤ ਵੰਡਰਸ ਹੈ ਕਿਹੜੇ ਕਿਹੜੇ ਨੇ, ਸਾਰਿਆਂ ਦੇ ਨਾਮ ਇਦਾਂ ਹੈ ਜੀ। ਇੱਕ ਤਾਂ ਤਾਜ ਮਹਿਲ ਹੀ ਹੋ ਗਿਆ ਆਪਣੇ ਇੰਡੀਆ ਦਾ, ਦੂਜਾ ਜੋਰਡਨ ਦੇ ਵਿੱਚ ਪੈਟਰਾ ਹੋ ਗਿਆ, ਤੀਜਾ ਹੋ ਗਿਆ ਮਾਚੂ ਪਿਚੂ ਜਿਹੜਾ ਕਿ ਪੈਰੂ ਦੇ ਵਿੱਚ ਪੈਂਦਾ, ਚੌਥਾ ਕਲੀਜ਼ੀਅਮ ਹੋ ਗਿਆ ਇਟਲੀ ਦੇ ਵਿੱਚ, ਪੰਜਵੇਂ ਨੰਬਰ ਤੇ ਆ ਗਿਆ ਜੀ ਆਪਣਾ ਜਿਹੜਾ ਉਹ ਹੈ ਜੀ ਗੀਜ਼ਾ ਦੇ ਪਿਰਾਮਿਡ, ਛੇਵੇਂ ਨੰਬਰ ਤੇ ਆਪਣਾ ਆ ਗਿਆ ਜੀ ਸ਼ੀਸ਼ੀ ਨਿਟਜ਼ਾ ਜਿਹੜਾ ਮੈਕਸੀਕੋ ਦੇ ਵਿੱਚ ਪੈਂਦਾ ਹੈ ਜੀ, ਤੇ ਸੱਤਵੇਂ ਨੰਬਰ ਤੇ ਆ ਗਿਆ ਜੀ ਕ੍ਰਾਈਸਟ ਦਾ ਰਿਡੀਮਰ ਜਿਹੜਾ ਬ੍ਰਾਜ਼ੀਲ ਦੇ ਵਿੱਚ। ਸੱਤ ਇਹ ਨੇ, ਤੇ ਇੱਕ ਮੈਨੂੰ ਉਹ ਨਹੀਂ ਦਿਖ ਰਿਹਾ। ਆਹ ਦੇਖੋ ਜਿੱਦਾਂ ਹੁਣ ਇਹ ਅਲੱਗ ਹੀ ਹੈ ਜੀ ਚੀਜ਼, ਮੈਨੂੰ ਲੱਗਿਆ ਸ਼ੀਜੀ ਨਿਜ਼ਾ ਤੇ ਇੱਕ ਆਪਣੀ ਮਾਚੂ ਪਿੱਚੂ ਦੀਆਂ ਪਹਾੜੀਆਂ ਹੋਣੀਆਂ, ਪਰ ਉਹ ਚੀਜ਼ ਨਹੀਂ ਦਿਖੀ ਇੱਥੇ। ਇੱਕ ਅੱਧਾ ਘੱਟ ਹੀ ਹੈ, ਇੱਕ ਅੱਧਾ ਘੱਟ ਹੀ ਹੈ, ਕੀ ਪਤਾ ਉਧਰਲੇ ਪਾਸੇ ਹੋਵੇ, ਜਾ ਕੇ ਦੇਖਦੇ ਆ। ਘੁੰਮੇ ਨਹੀਂ ਨਾ ਹੈਗੇ ਪੂਰਾ ਤੇ ਪਹਿਲੇ ਜੱਜ ਕਰ ਦਿੰਨੇ ਆ। ਸੱਤ ਵੰਡਰਸ ਚੋਂ ਇੱਕ ਵੰਡਰ ਆਪਣਾ ਜੀ the Great Wall of China ਵੀ ਹੈ, ਮਾਚੂ ਪਿਚੂ ਵੀ ਹੈ ਆਪਣਾ, ਦਾ ਕਲੀਜ਼ੀਅਮ ਇਟਲੀ, ਤਾਜ ਮਹਿਲ, ਪੈਟਰਾ ਜੋਰਡਨ ਦੇ ਵਿੱਚ, ਗੀਜ਼ਾ ਦੇ ਪਿਰਾਮਿਡ, ਕ੍ਰਾਈਸਟ ਦਾ ਰਿਡੀਮਰ ਤੇ ਸ਼ੀਜੀ ਨਿਟਜ਼ਾ। ਬਹੁਤ ਸਾਰੀਆਂ ਜਗ੍ਹਾਵਾਂ, ਕਦੀ ਕੋਈ ਹੋ ਜਾਂਦਾ, ਕਦੀ ਕੋਈ ਹੋ ਜਾਂਦਾ। ਇਸ ਟਾਈਮ ਅਸੀਂ ਚੱਲ ਰਹੇ ਹਾਂ ਜੀ ਦਾ Great Wall of China ਦੇ ਵਿੱਚ। ਹੈਗਾ ਮੈਂ ਇੰਡੀਆ ਦੇ ਵਿੱਚ ਹੀ ਹਾਂ, ਪਰ ਚੱਲ ਰਿਹਾ ਜੀ ਦਾ Great Wall of China ਦੇ ਉੱਤੇ। ਆਹ ਦੇਖੋ ਜੀ ਖੁੱਡਾਂ ਜੀਆਂ ਬਣੀਆਂ ਹੋਈਆਂ ਜੀ, ਇਹਨਾਂ ਖੁੱਡਾਂ ਨੂੰ ਪਾਰ ਕਰਨਾ ਹੈ ਤੇ ਫਿਰ ਦੇਖਦੇ ਆ ਜੀ ਸਾਹਮਣੇ ਉਹ ਸ਼ੀ ਚਿਨਪਿੰਗ ਆ ਕੇ ਕੀ ਕਹੂਗਾ ਜੀ। ਸ਼ੀ ਸ਼ੁਆਂਗ ਨੀ ਹਾਓ ਵਾਂਗ ਸ਼ੀ ਸ਼ਿੰਗ ਵਾਓ, ਚਾਈਨੀਜ਼ ਭਾਸ਼ਾ 'ਚ ਗੱਲ ਕਰੇਗਾ ਜੀ। ਬਹੁਤ ਤਗੜੀ ਖੁੱਡ ਹੈ ਜੀ ਇਹ ਤਾਂ, ਕਬੂਤਰ ਪਾਲਣ ਵਾਸਤੇ ਵਧੀਆ ਜਗ੍ਹਾ ਹੈ। ਪੂਰਾ ਚਾਈਨੀਜ਼ ਸਟਰਕਚਰ ਦੇ ਵਿੱਚ ਜਿੱਦਾਂ ਉਹਨਾਂ ਦੇ ਬਣੇ ਹੁੰਦੇ ਨੇ ਨਾ ਨਿੰਜਾ ਨੁੰਜਾ ਜੀ, ਉੱਦਾਂ ਦੇ ਹਿਸਾਬ ਨਾਲ ਇਹਨਾਂ ਨੇ ਵਧੀਆ ਸਟਰਕਚਰ ਤਿਆਰ ਕਰਿਆ ਹੋਇਆ। ਸਾਰਾ ਘੁੰਮ ਕੇ ਆਉਂਦੇ ਆ ਜੀ।
ਹਨੇਰੇ ਤੋਂ ਦਿਨ ਵੱਲ ਦਾ ਸਫ਼ਰ ਮਤਲਬ ਬਹੁਤ ਸੋਹਣਾ ਹੈ ਜੀ। ਤੀਹ ਰੁਪਏ ਦੇ ਵਿੱਚ ਤਾਂ ਵਰਥ it ਹੈ, ਟੋਟਲੀ ਵਰਥ it ਤੇ ਐਬਸੋਲੂਟਲੀ ਅਮੇਜ਼ਿੰਗ, ਸਟਨਿੰਗ, ਗੋਰਜੀਅਸ, ਮੈਸਮਰਾਈਜ਼ਿੰਗ। ਤੇ ਉਸ ਖੁਸ਼ਖਬਰੀ ਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਦੋ ਮਿੰਟ ਗੀਜ਼ਾ ਦੇ ਉੱਤੇ ਬਹਿ ਜੰਨੇ ਆ। ਲਓ ਜੀ, ਆ ਬਹਿ ਗਏ ਜੀ ਅਸੀਂ। ਤੇ ਉਹ ਜਿਹੜੀ ਆਪਣੀ ਖੁਸ਼ਖਬਰੀ ਆ, ਉਹਨੂੰ ਅੱਗੇ ਲੈ ਕੇ ਚੱਲਦੇ ਹਾਂ। ਖੁਸ਼ਖਬਰੀ ਇਹ ਹੈ, ਆਪਾਂ ਸਾਈਕਲਾਂ ਲਈ ਵੀ ਜਿਹੜਾ ਹੈਗਾ ਪਰਮਿਸ਼ਨ ਲੈ ਲਈ, ਸਾਈਕਲ ਵੀ ਲੈ ਕੇ ਜਾ ਸਕਦੇ ਹਾਂ ਜੀ। ਆਪਾਂ ਇੰਡੀਆ ਦੇ ਪਹਿਲੇ ਹੋਣ ਵਾਲੇ ਹਾਂ ਜੀ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਪਹਿਲੇ ਸਾਈਕਲਿਸਟ ਜਿਹੜੇ ਪੰਜਾਬ ਤੋਂ ਅੰਡਮਾਨ ਜਾ ਰਹੇ ਨੇ ਕਿਸ਼ਤੀ ਦੇ ਵਿੱਚ। ਆਪਣੀ ਕਲਕੱਤੇ ਖਿਦਰਪੁਰ ਡੋਕ ਤੋਂ ਕਿਸ਼ਤੀ ਹੈ ਜੀ, ਟਿਕਟ ਕਨਫਰਮ ਹੋ ਚੁੱਕੀ, ਗਿਆਰਾਂ ਤਰੀਕ ਦੀ ਆਪਣੀ ਕਿਸ਼ਤੀ ਹੈ। ਗਿਆਰਾਂ ਤਰੀਕ ਨੂੰ ਆਪਾਂ ਬਵਾਂਗੇ ਤੇ ਉਹ ਗਿਆਰਾਂ ਤਰੀਕ ਨੂੰ ਉਹ ਸਾਨੂੰ ਲੈ ਕੇ ਜਾਏਗੀ ਪੋਰਟ ਬਲੇਅਰ, ਜਿਹੜੇ ਪੋਰਟ ਦਾ ਨਾਮ ਅੱਜ ਕੱਲ੍ਹ ਪਿਆ ਹੋਇਆ ਜੀ ਸ਼੍ਰੀ ਵਿਜਯਾਪੁਰਮ। ਤੇ ਕੋ ਆਪਾਂ ਨਾਰਥ ਬੇ ਜਿਹੜੀ ਉੱਪਰ ਪੈਂਦੀ ਹੈ ਜੀ, ਕੈਂਪਬੈਲ ਬੇ, ਉੱਥੋਂ ਚੱਲਾਂਗੇ। ਕੈਂਪਬੈਲ ਬੇ ਤੋਂ ਆਪਾਂ ਤਕਰੀਬਨ ਜਿਹੜਾ ਹੈਗਾ ਸਫ਼ਰ ਤੈਅ ਕਰਾਂਗੇ ਚਾਰ ਸੌ ਤੋਂ ਸਾਢੇ ਚਾਰ ਸੌ ਕਿਲੋਮੀਟਰ ਦਾ, ਤੇ ਉਹ ਸਫ਼ਰ ਤੈਅ ਕਰਕੇ ਥੱਲੇ ਵਾਪਸ ਆਵਾਂਗੇ ਜੀ ਸ਼੍ਰੀ ਵਿਜਯਪੁਰਮ ਪੋਰਟ ਬਲੇਅਰ ਦੇ ਵਿੱਚ। ਤੇ ਉਹ ਚਾਰ ਸੌ ਕਿਲੋਮੀਟਰ ਜਿਹੜੇ ਨੇ, ਦੇਖਦੇ ਹਾਂ ਜੀ ਕਿੰਨੇ ਦਿਨ ਚ ਕਵਰ ਅਪ ਕਰਦੇ ਹਾਂ, ਕਿਉਂਕਿ ਪਹਿਲੇ ਸ਼੍ਰੀ ਵਿਜਯਪੁਰਮ ਪੋਰਟ ਬਲੇਅਰ ਦੇ ਵਿੱਚ ਉਹ ਲਾਏਗੀ ਤੇ ਉਸ ਤੋਂ ਬਾਅਦ ਦੁਬਾਰਾ ਉੱਪਰ ਲੈ ਕੇ ਜਾਏਗੀ ਜੀ ਨਾਰਥ ਬੇ ਤੇ। ਨਾਰਥ ਬੇ ਜਿਹੜਾ ਡਿਗਲੀਪੁਰ ਤੋਂ ਉੱਪਰ ਪੈਂਦਾ, ਦਿਜਲੀਪੁਰ, ਉੱਥੋਂ ਦੀ ਉੱਪਰ ਤੋਂ ਥੱਲੇ ਤੱਕ ਜਿਹੜਾ ਹੈਗਾ ਚਾਰ ਸੌ ਕਿਲੋਮੀਟਰ ਹੈ। ਤੇ ਉਹ ਚਾਰ ਸੌ ਕਿਲੋਮੀਟਰ ਆਪਾਂ ਦੋ ਵਾਰੀ ਕਵਰ ਕਰਨਾ ਹੈ, ਕਿਉਂਕਿ ਥੱਲੋਂ ਦੀ ਪਹਿਲੇ ਉੱਪਰ ਜਾਵਾਂਗੇ, ਫਿਰ ਉੱਪਰੋਂ ਦੀ ਥੱਲੇ ਆਵਾਂਗੇ। ਤੇ ਆਪਣਾ ਟੋਟਲ ਸਫ਼ਰ ਹੋ ਜਾਏਗਾ ਜੀ ਅੱਠ ਸੌ ਕਿਲੋਮੀਟਰ ਦਾ। ਤੇ ਉੱਥੇ ਹੋਰ ਵੀ ਜਗ੍ਹਾਵਾਂ ਹੈਗੀਆਂ, Havelock Islands, Neil Islands, Baboon Island, Guitar Island ਤੇ ਰੋਜ਼ ਆਈਲੈਂਡ, ਇਦਾਂ ਦੇ ਇੱਕ ਹਾਰਟ ਆਈਲੈਂਡ ਵੀ ਹੈਗਾ, ਸਰਕਲ ਆਈਲੈਂਡ ਵੀ ਹੈਗਾ, ਬਹੁਤ ਸਾਰੀਆਂ ਜਗ੍ਹਾਵਾਂ ਨੇ। ਹੋ ਸਕਿਆ ਤਾਂ ਸਕੂਬਾ ਡਾਈਵਿੰਗ ਵੀ ਕਰਕੇ ਦਿਖਾਵਾਂਗੇ ਜੀ। ਸਾਰਾ ਦਾ ਸਾਰਾ ਆਪਾਂ ਅੰਡਮਾਨ ਘੁੰਮਾਂਗੇ। ਤੇ ਬਸ ਇਸ ਜਾਣਕਾਰੀ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੱਲ ਨੂੰ ਇਹਦੇ ਉੱਪਰ ਪੂਰਾ ਵਲੋਗ ਬਣਾਵਾਂਗਾ ਤੇ ਦੱਸਾਂਗਾ ਕਿੱਦਾਂ ਕੀ ਹੋਇਆ, how to ਦੀ ਇੱਕ ਵਧੀਆ how to ਦੀ ਇੱਕ ਵੀਡੀਓ ਬਣਾ ਦਾਂਗੇ ਜੀ ਵਧੀਆ ਜੀ। ਸਾਰੇ ਵੰਡਰਸ ਦੇਖ ਲਿਓ ਆਲਮੋਸਟ ਮੈਂ। ਇਹ ਮੈਨੂੰ ਸਭ ਤੋਂ ਵਧੀਆ ਨਾ ਦੱਸਾਂ ਤਾਂ ਇਹ ਬੜਾ ਬਹੁਤ ਵਧੀਆ ਲੱਗਿਆ ਜੀ, ਕਲੀਜੀਅਮ ਇਟਲੀ ਦਾ। ਤਾਜ ਮਹਿਲ ਵੀ ਵੈਸੇ ਬਹੁਤ ਵਧੀਆ ਬਣਾਇਆ ਹੋਇਆ, ਇਹਨੂੰ ਬਣਾਉਣ 'ਚ ਪੈਸਾ ਵੀ ਬਹੁਤ ਲੱਗਿਆ ਹੋਏਗਾ ਜੀ, ਮਤਲਬ ਖਰਚਾ ਵਧੀਆ ਕੀਤਾ ਹੋਇਆ ਵਾ। ਤੇ ਤੀਹ ਰੁਪਏ ਮੇਰੇ ਹਿਸਾਬ ਨਾਲ ਕੋਈ ਜ਼ਿਆਦਾ ਪੈਸੇ ਨਹੀਂ ਹੈ, not enough but okay okay. ਤੁਸੀਂ ਆ ਸਕਦੇ ਹੋ ਪੂਰੀ ਦੀ ਪੂਰੀ ਫੈਮਿਲੀ ਨੂੰ ਦਿਖਾਉਣ ਵਾਸਤੇ, ਬੱਚਿਆਂ ਨੂੰ ਇੱਕ ਝਾਕਾ ਦੇਣ ਵਾਸਤੇ ਇੱਕ ਦੁਨੀਆ ਦਾ, ਕਿ ਦੁਨੀਆ ਦੇ ਵਿੱਚ ਸੱਤ ਵੰਡਰਸ ਹੈਗੇ ਆ, ਸੱਤ ਅਜੂਬੇ ਹੈਗੇ ਆ, ਉਹ ਕਿਹੜੇ ਕਿਹੜੇ ਨੇ, ਸੈਵਨ ਵੰਡਰਸ। ਤੇ ਬਸ ਉਹ ਚਿਚੇਨ ਇਟਜ਼ਾ ਇੱਕ ਦਿਖਾਉਣ ਵਾਲੀ ਚੀਜ਼ ਸੀ, ਉਹ ਨਹੀਂ ਦਿਖਾ ਪਾਇਆ, ਉਹਦੇ ਲਈ ਸੋਰੀ। ਇੱਥੇ ਤਾਂ ਹੈਗਾ ਵੀ ਨਹੀਂ ਹੈ ਉਹ। ਇੱਕ ਮਾਚੂ ਪਿੱਚੂ ਵੀ ਹੈ, ਉਹ ਵੀ ਨਹੀਂ ਹੈਗਾ। ਮਾਚੂ ਪਿੱਚੂ ਦਾ ਬਹੁਤ ਸੋਹਣੀ ਥਾਂ ਹੈ। ਤੁਸੀਂ ਫਿਲਮ ਦੇਖੀ ਹੋਣੀ ਜੀ ਰੋਬੋਟ, ਰਜਨੀਕਾਂਤ ਦੀ ਐਸ਼ਵਰਿਆ ਰਾਏ ਵੀ ਹੁੰਦੀ ਹੈ। ਉੱਥੇ ਜਿਹੜਾ ਇੱਕ ਡਾਂਸ ਪਰਫੋਰਮ ਕਰਿਆ ਗਿਆ ਸੀਗਾ, ਉਹ ਪੇਰੂ ਦੇ ਵਿੱਚ ਹੀ ਪਰਫੋਰਮ ਕਰਿਆ ਗਿਆ ਸੀਗਾ ਜੀ। ਪੈਰੂ, ਲਿਮਾ ਉੱਥੇ ਦੀ ਕੈਪੀਟਲ, ਤੇ ਪੈਰੂ ਦੇ ਵਿੱਚ ਇੱਕ ਪਹਾੜੀ ਏਰੀਆ ਹੈ, ਕਾਫੀ ਪੁਰਾਣੀ ਉੱਥੇ ਜਿਹੜੀ ਹੈ ਪਾਈ ਜਾਂਦੀ ਹੈ ਜੀ ਉਹ ਸਿਵਲਾਈਜੇਸ਼ਨ ਮਾਚੂ ਪਿਚੂ। ਤੇ ਉਹ ਮਾਚੂ ਪਿਚੂ ਏਰੀਆ ਜਿਹੜਾ ਪਹਾੜੀ ਏਰੀਆ ਜੀ ਸਾਰਾ ਦਾ ਸਾਰਾ, ਉੱਥੇ ਉਹ ਗਾਣਾ ਸ਼ੂਟ ਕਰਿਆ ਗਿਆ ਸੀਗਾ। ਗਾਣਾ ਮਤਲਬ ਕਿੱਦਾਂ ਹੈ ਜੀ ਮੈਨੂੰ ਇਹ ਨਹੀਂ ਪਤਾ, ਬਸ ਉੱਥੇ ਨਾ ਪਹਾੜਾਂ ਦੇ ਵਿੱਚ ਨੱਚਦੇ ਜੇ ਹੁੰਦੇ ਆ ਜੀ ਉਹ ਦੋਨੋਂ, ਰਜਨੀਕਾਂਤ ਉਹ ਜੰਗਲੀ ਜੇ ਬਣੇ ਹੁੰਦੇ ਤੇ ਉੱਥੇ ਡਾਂਸ ਜੇ ਕਰ ਰਹੇ ਹੁੰਦੇ ਨੇ। ਚਲੋ ਜੀ, ਦੇਖ ਲਿਆ ਈਕੋ ਪਾਰਕ, ਹੁਣ ਚੱਲਦੇ ਹਾਂ ਜੀ ਬਾਹਰ। ਸਾਰਾ ਦਾ ਸਾਰਾ ਤੁਹਾਨੂੰ ਘੁਮਾ ਦਿੱਤਾ ਜੀ। ਮਾੜਾ ਇਹਨਾਂ ਦੇ ਅੰਦਰ ਵੀ ਜਾ ਕੇ ਦੇਖਦੇ ਹਾਂ ਜੀ। ਪੈਟਰਾ ਜੋਰਡਨ ਦੇ ਘਾਟੀ ਬਹੁਤ ਸੋਹਣੀ ਹੈ ਵੈਸੇ ਜੋਰਡਨ ਦੀ ਪੈਟਰਾ, ਤੇ ਮਤਲਬ ਰੇਗਿਸਤਾਨ ਜਾਂ ਗਰਮੀ ਬਹੁਤ ਹੁੰਦੀ ਹੈ। ਬਹੁਤ ਹੀ ਵਧੀਆ ਬਣਿਆ ਹੋਇਆ। ਜੇ ਲਾਈਵ ਜਾ ਕੇ ਆਪਾਂ ਦੇਖੀਏ। ਨੋ ਸਮੋਕਿੰਗ ਥੱਲੇ ਬੰਗਾਲੀ 'ਚ, ਥੋੜੀ ਥੋੜੀ ਬੰਗਾਲੀ ਦੀ ਜਿਹੜੀ ਲਿਪੀ ਹੈ ਨਾ, ਤਿੱਬਤਨ ਨਾਲ ਮੈਚ ਕਰਦੀ ਹੈ। ਆ ਗਏ ਜੀ ਅੰਦਰ। ਲੋ ਜੀ, ਦਰਸ਼ਨ ਦੀਦਾਰ ਕਰੋ ਅੰਦਰ। ਸੈਵਨ ਵੰਡਰਸ ਦੇ ਵਿੱਚ ਬੈਠੇ ਹੋਏ ਨੇ ਜੀ ਪ੍ਰਧਾਨ ਸਾਹਿਬ। ਹਾਂਜੀ, ਚਲੋ ਨਾ ਉੱਠੋ। ਬਹੁਤ ਹੀ ਸੋਹਣੀ ਪ੍ਰਦਰਸ਼ਨੀ। ਪਲਾਸਟਿਕ ਵਾਟਰਫਾਲ। ਜਿਹੜੇ ਤੁਸੀਂ ਸਕਰੀਨ ਤੇ ਸਾਰੇ ਦੇ ਸਾਰੇ ਵੰਡਰਸ ਦੇਖੇ, ਇਹਨਾਂ ਤੇ ਆਪਾਂ ਹੁਣ ਤਾਂ ਆ ਗਏ ਹੋਏ ਆ। ਮਤਲਬ ਜੇ ਗੱਲਬਾਤ ਕਰੀਏ, ਇਹ ਅਸੀਂ ਇੰਡੀਆ ਦੇ ਵਿੱਚ ਤਾਂ ਦੇਖ ਲਏ, ਹੁਣ ਇੰਨੀ ਸਪੋਰਟ ਤੁਸੀਂ ਕਰਨੀ ਹੈ ਕਿ ਆਪਾਂ ਇਹਨਾਂ ਥਾਵਾਂ ਤੇ ਜਿਹੜਾ ਹੈਗਾ ਲਾਈਵ ਜਾਈਏ ਤੇ ਲਾਈਵ ਦਿਖਾਈਏ ਤੁਹਾਨੂੰ ਰੀਅਲ ਦੇ ਵਿੱਚ ਕਿੱਦਾਂ ਦਿਖਦੇ ਆ, ਰੀਅਲਿਸਟਿਕ ਵਿਜ਼ੂਅਲਾਈਜੇਸ਼ਨ ਕਿੱਦਾਂ ਦੀ ਹੁੰਦੀ ਹੈ ਇਹਨਾਂ ਸਾਰੀਆਂ ਥਾਵਾਂ ਦੀ। ਮੇਰਾ ਪਰਸਨਲੀ ਫੇਵਰੇਟ ਗੱਲ ਕਰੀਏ ਤਾਂ ਗੀਜ਼ਾ ਦਾ ਪਿਰਾਮਿਡ ਹੈ, ਚੀਚੇਨ ਇਟਜ਼ਾ, ਸਾਰੇ ਨੇ ਜੀ, ਸਾਰੇ ਦੇਖਣ ਵਾਲੀਆਂ ਜਗ੍ਹਾਵਾਂ ਨੇ। ਵੈਸੇ ਇਜਿਪਟ ਜਾਣ ਦਾ ਤਾਂ ਬਹੁਤ ਮਨ ਹੈ। ਅਰੇਬਿਕ ਚੀਜ਼ਾਂ, ਅਰੇਬਿਕ ਸਾਊਂਡ ਸੁਣਨ ਦਾ ਬਹੁਤ ਵਧੀਆ ਲੱਗਦਾ ਜੀ ਮੈਨੂੰ ਤਾਂ। ਦੇਖੋ, ਡੈਜ਼ਰਟ ਏਰੀਆ ਬਹੁਤ ਵਧੀਆ ਲੱਗਦਾ। ਚਲੋ ਜੀ, ਹੁਣ ਚੱਲਦੇ ਹਾਂ ਜੀ ਇੱਥੋਂ ਦੀ ਬਾਹਰ। ਐਗਜ਼ਿਟ ਖੱਬੇ ਹੱਥ।
ਗੱਲ ਤਾਂ ਫਿਰ ਉਹੀ ਹੋ ਗਈ ਜੀ, ਮੈਂ ਕਿਹਾ ਬਾਹਰ ਮਾੜਾ ਘੁੰਮੀਏ ਤੇ ਤੁਹਾਨੂੰ ਵੀ ਦਿਖਾ ਦਈਏ। ਤੇ ਇਧਰਲੇ ਪਾਸੇ ਵੈਸੇ ਤਾਂ ਨੇਤਾ ਜੀ ਸੁਭਾਸ਼ ਚੰਦਰ ਏਅਰਪੋਰਟ ਵੀ ਹੈਗਾ, ਕਲਕੱਤਾ ਦਾ ਇੱਕ ਇੰਟਰਨੈਸ਼ਨਲ ਏਅਰਪੋਰਟ ਆਪਣੇ ਇੰਡੀਆ ਦਾ। ਤੇ ਗੱਲਬਾਤ ਫਿਰ ਉਹੀ ਹੋ ਗਈ, ਬਾਹਰ ਮੈਂ ਘੁੰਮਣ ਲੱਗਿਆ ਤੇ ਬਾਹਰ ਇੱਕ ਬੰਦਾ ਆ ਕੇ ਕਹਿੰਦਾ ਕਹਿੰਦਾ ਇਹ ਉੱਦਾਂ ਦਾ ਕਹਿੰਦਾ ਘੁੰਮਣ ਵਾਲੀ ਜਗ੍ਹਾ ਹੈ ਨਹੀਂ ਗੀ ਬਾਰ-ਬਾਰ, ਤੇ ਕਹਿੰਦਾ ਬਸ ਇਹਦੀ ਨਾਰਮਲੀ ਟਿਕਟ ਅੰਦਰ ਆਉਣ ਦੀ ਤੀਹ ਰੁਪਈਏ ਆ, ਅੰਦਰ ਤਾਂ ਕਹਿੰਦਾ ਇੱਦਾਂ ਦੇਖਣ ਵਾਸਤੇ ਇੰਨਾ ਕੁਝ ਬਣਾਇਆ ਨਹੀਂ ਹੋਇਆ, ਛੋਟੇ ਮੋਟੇ ਜਿਹੜੇ ਨੇ ਟਿਕਾਣੇ ਬਣਾਏ ਹੋਏ ਨੇ ਝੂਟੇ ਝੂਟੇ ਲੈਣ ਵਾਸਤੇ। ਤੇ ਇੱਥੇ ਜ਼ਿਆਦਾਤਰ ਲੋਕ ਸੈਵਨ ਵੰਡਰਸ ਦਾ ਰੈਪਲੀਕਾ ਦੇਖਣ ਹੀ ਆਉਂਦੇ ਆ, ਹੋਰ ਕੁਛ ਨਹੀਂ ਦੇਖਣ ਆਉਂਦੇ। Eco Park is basically for seven wonders of the world, ਉਹੀ ਦੇਖਣ ਆਉਂਦੇ ਨੇ ਜੀ। ਰਾਤ ਦਾ ਟਾਈਮ ਤੇ ਪਾਰਕ ਦੇ ਵਿੱਚ ਥੋੜ੍ਹਾ ਜਿਹਾ ਘੰਟਾ ਕੁ ਟਾਈਮ ਆਪਾਂ ਆਪਣੇ ਆਪ ਨਾਲ ਬਿਤਾ ਲਿਆ। ਇੱਧਰ ਉਹੀ ਬੈਕਟੀਰੀਆ ਜਿਹਾ ਤੇ ਆਹ ਉਹ ਪਾਰਕ ਜਿਹਾ ਸੀਗਾ ਈਕੋ ਪਾਰਕ, ਚੰਗਾ ਘੁੰਮ ਵੀ ਲਿਆ ਤੇ ਘੁਮਾ ਵੀ ਦਿੱਤਾ। ਹੁਣ ਚੱਲਦੇ ਹਾਂ ਜੀ ਵਾਪਸ ਗੁਰੂ ਘਰ ਵੱਲ, ਤੇ ਖੁਸ਼ਖਬਰੀ ਵੀ ਤੁਹਾਨੂੰ ਦੇ ਦਿੱਤੀ ਅੰਡਾਮਾਨ ਵਾਲੀ, ਆਂਡਿਆਂ ਵਾਲੀ ਅਸੀਂ ਚੱਲੇ ਹਾਂ ਤੇ ਸਾਰਾ ਦਾ ਸਾਰਾ ਘੁੰਮਾਂਗੇ। ਤੇ ਬਸ ਚਲੋ ਚੱਲੀਏ। ਕਿੱਦਾਂ ਦਾ ਲੱਗਿਆ ਪਾਰਕ ਜ਼ਰੂਰ ਦੱਸਿਓ ਜੀ, ਇਹ ਈਕੋ ਪਾਰਕ। ਵੈਸੇ ਇਹਨਾਂ ਨੂੰ ਇਹ ਸਾਰਾ ਲੁਕਾ ਕੇ ਰੱਖਣਾ ਚਾਹੀਦਾ ਜੀ, ਨਹੀਂ ਤਾਂ ਅੱਧੇ ਬੰਦੇ ਬਾਹਰੋਂ ਦੇਖ ਕੇ ਮੁੜ ਜਾਂਦੇ ਨੇ। ਤੀਹ ਰੁਪਈਆਂ ਦੀ ਟਿਕਟ ਉਹ ਅੰਦਰ ਜਾਣ ਦੀ ਹੈ, ਪਰ ਕਈ ਕਈ ਤਾਂ ਬਾਹਰੋਂ ਹੀ ਦੇਖ ਲੈਂਦੇ ਹੋਣੇ ਕਿਉਂਕਿ ਬਾਹਰੋਂ ਕਲੀਅਰ ਦਿਖ ਜਾਂਦਾ। ਰੋਮਾਂਟਿਕ ਫੂਡ। ਵੈਸੇ ਤਾਂ ਸਾਹਮਣੇ ਮੈਟਰੋ ਵੀ ਹੈਗੀ ਹੈ, ਇਹ ਈਕੋ ਪਾਰਕ ਸਟੇਸ਼ਨ ਹੈ ਜੀ, ਜਾਊਗੀ ਇਹ ਦਕਸ਼ਿਨੇਸ਼ਵਰ ਮੈਟਰੋ ਸਟੇਸ਼ਨ ਤੱਕ, ਪਰ ਅਸੀਂ ਲੈਣੀ ਨਹੀਂ, ਅਸੀਂ ਬੱਸ 'ਚ ਹੀ ਚੱਲਦੇ ਹਾਂ। ਥੋੜ੍ਹਾ ਜਿਹਾ ਕੰਮ ਹੈਗਾ ਮਾੜਾ ਮੋਟਾ, ਮੈਂ ਸੋਚ ਰਿਹਾ ਅੰਡਾਮਾਨ ਜਾਣਾ ਮੈਂ ਤੇ ਥੋੜ੍ਹਾ ਜਿਹਾ ਦਲੀਏ ਦੁਲੀਏ ਦਾ ਕੋਈ ਸਮਾਨ ਸਮੂਨ ਲੈਣਾ, ਪੈਕਟ ਪੁਕਟ ਜੇ ਕੋਈ ਦੁਕਾਨਾਂ ਦੁਕਾਨਾਂ 'ਚ ਮਿਲ ਜਾਣ, ਬਾਜ਼ਾਰ ਮਿਲ ਜੇ, ਤੇ ਇਹਨਾਂ ਬਾਜ਼ਾਰਾਂ ਦੇ ਤੋਂ ਜਾ ਕੇ ਸਮਾਨ ਖਰੀਦ ਲਾਂਗੇ। ਤੇ ਬਾਕੀ ਇੱਕ ਦੋ ਸਮਾਨ ਹੋਰ ਲੈਣ ਵਾਲੇ ਹੈਗੇ ਅੰਡਮਾਨ ਦੀ ਪ੍ਰੈਪਰੇਸ਼ਨ ਵਾਸਤੇ, ਬਹੁਤ ਜ਼ਰੂਰੀ ਨੇ। ਮੈਂ ਸੋਚਿਆ ਸੀਗਾ ਵੈਸੇ ਜਿਹੜਾ ਮੇਰੇ ਬੈਗ ਦੇ ਉੱਪਰ ਤੁਸੀਂ ਦੇਖਿਆ ਹੋਣਾ ਟਰਾਈਪੋਲ ਦਾ ਮੇਰਾ ਰਕਸੈਕ ਹੈ, ਉਸ ਰਕਸੈਕ ਦੇ ਉੱਪਰ ਜਿਹੜਾ ਹੈਗਾ ਮੈਂ ਆਪਣਾ ਉਹ ਜਿਹੜਾ ਪਿਆ ਹੋਇਆ ਨਾ ਰੇਨ ਕਵਰ ਜਿਹਾ, ਉਹ ਕੰਮ ਸਾਰ ਦੂਗਾ, because Andaman ਜਿਹੜਾ ਇੱਕ ਰੇਨਫੋਲ ਏਰੀਆ, ਉੱਥੇ ਬਾਰਿਸ਼ਾਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੁੰਦੀਆਂ ਤੇ ਉਹ ਕੰਮ ਸਾਰ ਦੂਗਾ। ਪਰ ਮੈਨੂੰ ਨਹੀਂ ਲੱਗਦਾ ਉਹਦਾ, ਅਗਰ ਡਿਕੈਥਲੋਨ ਤੋਂ ਕਵਰ ਮਿਲ ਜੇ ਤਾਂ ਬੈਸਟ ਹੋ ਜਾਏਗਾ ਤੇ ਮੇਰਾ ਬਰਸਾਤ ਤੋਂ ਜਿਹੜਾ ਹੈਗਾ ਕੰਮ ਬਚਾ ਰਹੂਗਾ। ਰਕਸ਼ੇ ਦੇਖੋ ਕਿੱਡੇ ਸੋਹਣੇ, ਬੰਗਲਾਦੇਸ਼ 'ਚ ਵੀ ਇਹੋ ਜਿਹੇ ਕਾਫੀ ਰਿਕਸ਼ੇ ਚੱਲਦੇ ਨੇ। ਇਕੱਲਾ ਹੀ ਆਇਆ ਜੀ ਮੈਂ ਤਾਂ ਅੱਜ। ਤੇ ਹੁਣ ਇੱਥੋਂ ਬੱਸ ਮਿਲਦੀ ਹੈ ਕਹਿੰਦੇ ਦਕਸ਼ਿਨੇਸ਼ਵਰ ਦੀ, ਜਿਹੜੀ ਬੱਲੀ ਘਾਟ ਵੱਲ ਜਾ ਰਹੀ ਹੋਏਗੀ, ਬੱਲੀ ਹਾਲਟ ਵੱਲ ਜਾ ਰਹੀ ਹੋਏਗੀ, ਉਹ ਸਾਰੀ ਦੀ ਸਾਰੀ ਜਿਹੜੀ ਹੈ ਬੱਸ ਤੁਹਾਨੂੰ ਡਾਂਕੁਨੀ ਹੁੰਦੇ ਹੋਏ ਤੁਹਾਨੂੰ ਉੱਥੇ ਲਾਹ ਦੂਗੀ। ਰਾਈਡਰਸ ਤੁਰਦੇ ਤੁਰਾਂਦੇ ਤਕਰੀਬਨ ਚਾਰ ਸਾਢੇ ਚਾਰ ਕਿਲੋਮੀਟਰ ਹੋ ਗਏ ਤੇ ਮੈਂ ਤਾਂ ਐਂ ਦੇਖੀ ਜਾਂਦਾ ਸੀ ਕੋਈ ਵਧੀਆ ਜਿਹਾ ਢਾਬਾ ਦਿਖ ਜੇ ਪੈਦਲ ਤੁਰਦੇ ਤੁਰਦੇ, ਤੇ ਕੋਈ ਢਾਬਾ ਦਿਖਿਆ ਨਹੀਂ। ਕੋਸ਼ਿਸ਼ ਸੀ ਕੋਈ ਪੰਜਾਬੀ ਢਾਬਾ ਦਿਖੇ। ਸਿਟੀ ਸੈਂਟਰ ਸਟੇਸ਼ਨ ਉੱਪਰਲੇ ਪਾਸੇ, ਇਹ ਸਾਹਮਣੇ ਰਾਹ ਜਾਂਦਾ ਜੀ ਜਿਹੜਾ ਸਾਨੂੰ ਉੱਪਰਲੇ ਪਾਸੇ ਲੈ ਕੇ ਜਾਊਗਾ।
ਪਤਾ ਨਹੀਂ ਕੋਈ ਲਾਈਨ ਨਾ ਬਦਲਣੀ ਹੋਵੇ, ਬਸ ਇੰਨੀ ਕੁ ਕਿਰਪਾ ਕਰੇ ਦਾਤਾ, ਕਿਉਂਕਿ ਮੈਟਰੋਆਂ ਦਾ ਹਿਸਾਬ ਬੜਾ ਔਖਾ ਹੁੰਦਾ ਜੀ। ਇੱਕ ਤਾਂ ਭੀੜ ਭਾੜ ਵਿੱਚ ਬੜੀ ਹੁੰਦੀ ਹੈ। ਹੋਪ ਕਰਦੇ ਹਾਂ ਬਾਬੇ ਦੀ ਕਿਰਪਾ ਨਾਲ ਭੀੜ ਨਾ ਹੋਵੇ ਜੀ, ਬਹਿਣ ਦੀ ਥਾਂ ਤਾਂ ਮਿਲ ਹੀ ਜਾਵੇ। ਹਾਂ ਵੀ ਸ਼ੇਰੂ, ਆਹ ਲੁੰਗਤਾ ਲੱਗਿਆ ਹੋਇਆ ਜੀ, ਲੰਤਾ ਦਰਚੋ, ਨਵਾਂ ਹੀ ਬਣਿਆ ਲੱਗਦਾ ਮੈਟਰੋ ਸਟੇਸ਼ਨ। ਚਲੋ ਜੀ ਫਿਰ ਫਟਾਫਟ ਸਪੀਡ ਚੱਕ ਦੋ। ਆਹ ਐਕਸਾਵੇਟਰ ਵੀ ਹਲੇ ਚੱਲਦੇ ਨਹੀਂ ਪਏ। ਟਿਕਟ ਵੀ ਦੱਸਦਾ ਨਿਊ ਟਾਊਨ ਤੋਂ ਕਿੰਨੀ ਲੱਗਦੀ ਸਿਟੀ ਸੈਂਟਰ ਟੂ ਤੋਂ ਦਕਸ਼ਿਨੇਸ਼ਵਰ ਦੀ। ਇਹਦਾ ਕੰਮ ਹੀ ਖਰਾਬ ਹੋ ਗਿਆ ਜੀ। ਇਹ ਤਾਂ ਕਹਿੰਦੇ ਜੀ ਇਹ ਸਾਰਾ ਦਾ ਸਾਰਾ ਮੈਟਰੋ ਸਟੇਸ਼ਨ ਹੀ ਬੰਦ ਹੈ। ਇਹ ਜਿਹੜਾ ਪਿੱਛੋਂ ਰੂਟ ਚੱਲਦਾ ਹੈਗਾ ਈਕੋ ਪਾਰਕ ਵਾਲਾ, ਉਹ ਸਾਰਾ ਰੂਟ ਹੀ ਬੰਦ ਹੈ ਜੀ। ਇੱਥੋਂ ਮੈਟਰੋ ਚੱਲ ਹੀ ਨਹੀਂ ਰਹੀ, ਇਹਦਾ ਕੰਮ ਹੁੰਦਾ ਵਾ ਸਾਰੀ ਲਾਈਨ ਦਾ। ਤਾਂ ਹੀ ਮੈਂ ਕਹਾਂ ਇਹ ਐਕਸਾਵੇਟਰ ਜੇ ਚੱਲਦੇ ਕਿਉਂ ਨਹੀਂ ਪਏ, ਖੁੱਲੇ ਪਏ ਨੇ, ਖੋਲ ਕੇ ਰੱਖੇ ਹੋਏ ਨੇ ਜੀ। ਆਹ ਦੇਖੋ ਜੀ, ਅੱਜ ਖੁੱਲੇ ਹੋਏ ਆ ਐਕਸਲਰੇਟਰ ਐਕਸਾਵੇਟਰ ਜੋ ਹੁੰਦਾ ਦੇਖ ਲਓ ਜੀ, ਜਿਹੜੇ ਉੱਤੇ ਲੈ ਕੇ ਜਾਂਦੇ ਨੇ। ਮੈਂ ਤਾਂ ਇਹਨਾਂ ਨੂੰ ਉੱਤੇ ਲਿਜਾਓ ਯੰਤਰ ਕਹਿਣਾ ਵਾ। ਆਹ ਲੱਗਿਆ ਹੋਇਆ ਜੀ ਪੁੱਲੀ, ਜਿਹੜੀ ਉੱਪਰੋਂ ਐਨ ਬੰਦੇ ਨੂੰ ਲੈ ਕੇ ਜਾਂਦੀ ਹੈ। ਫਿਰ ਹੁਣ ਬੱਸ ਹੀ ਫੜਨੀ ਪੈਣੀ ਹੈ, ਕੋਈ ਚਾਰਾ ਤਾਂ ਬਚਿਆ ਨਹੀਂ। ਚਲੋ ਬੱਸ ਹੀ ਫੜ ਲੈਂਦੇ ਆ ਫਿਰ। ਚੱਲਦੇ ਆ ਜੀ, ਬਾਲੀ ਦੀ ਇੱਥੋਂ ਬੱਸ ਫੜੀ ਹੈ ਤੇ ਬਾਲੀ ਤੋਂ ਬਾਅਦ ਅਸੀਂ ਸਿੱਧਾ ਜਾਵਾਂਗੇ ਡਾਂਕੁਨੀ। ਇੱਕ ਤਾਂ ਇੱਥੇ ਜੀ ਬੱਲੀ ਬੱਲੀ ਬੜੇ ਨੇ ਜੀ, ਬੱਲੀ ਹਾਲਟ, ਬੱਲੀ ਕਾ, ਬੱਲੀ ਪਾਰਾ ਤੇ ਬੱਲੀ ਟਾਊਨ, ਬਹੁਤ ਬੱਲੀ ਨੇ ਜੀ ਇੱਥੇ। ਡਾਂਕੁਨੀ ਜਾਊਗਾ, ਡਾਂਕੁਨੀ ਜਾਣ ਵਾਲੀ ਬੱਸ ਚੜ ਗਏ ਡਾਂਕੁਨੀ ਦੀ ਬੱਸ। ਬੱਸ ਵਾਲਾ ਲਾ ਗਿਆ ਸੀ ਥੋੜੇ, ਹੁਣ ਪੈਦਲ ਵਾਪਸ ਜਾ ਰਹੇ ਹਾਂ। ਅੱਜ ਰਾਤ ਦੀ ਰੋਟੀ ਜੀ ਪੰਜਾਬੀ ਢਾਬੇ ਤੋਂ।
ਚਲੋ ਜੀ, ਇਸ ਵਲੋਗ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇਦਾਂ ਦੇ ਬਿਲਕੁਲ ਇੱਕ ਫਰੈਸ਼ ਤੇ ਨਵੇਂ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਬੋਲ।
Nishu Hiker.